ਅਸੀਂ ਲਿਆਉਣੀ ਆ, ਕਿਸੇ ਨੇ ਥੋੜ੍ਹਾ ਬਾਹਰੋਂ
ਲਿਆਉਣੀ। ਅਸੀਂ ਮੋਤਬਰ ਬੰਦੇ।
ਵਧੀਆ ਸਕੀਮ, ਮੈਨੂੰ ਤਾਂ ਵਧੀਆ ਲੱਗੀ।
ਹਾਂ, ਵਧੀਆ।
ਵਿਹਲਿਆਂ ਨਾਲੋਂ ਕੀ ਆ।
ਇਹਦੇ 'ਚ ਕਈ ਕੰਮ ਆ, ਹਨਾ ਵੀ। ਜਿੱਦਾਂ ਨੇ ਕਿਹਾ ਹੈਗਾ ਵੀ ਮੈਨੂੰ ਮੱਥਾ ਟੇਕਣ ਤੋਂ ਪਹਿਲਾਂ ਤੇਰਾ ਨਾਂ ਆਊਗਾ ਤੇ ਇਸ ਜਗ੍ਹਾ। ਜੇ ਕਿਸੇ ਨੂੰ ਪਤਾ ਹੋਵੇ ਵੀ ਇਹ ਮਮੋਰੀਆਂ ਕੀ ਚੀਜ਼ ਹੁੰਦੀ ਆ, ਕਿਹਨੂੰ ਕਿਹਾ ਜਾਂਦਾ ਹੈ, ਤੇ ਪਲੀਜ਼ ਉਹ ਦੱਸਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਵੀਡੀਓ ਦੇਖ ਰਹੇ ਆ, ਪਹਿਲਾਂ ਤਾਂ ਸਾਰੇ ਜਣੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਗੱਲ ਮੈਂ ਹੋਰ ਪਹਿਲਾਂ ਕਹਿਣੀ ਸੀਗੀ ਵੀ ਜਿਹੜੇ ਵੀ ਕਮੈਂਟ ਕਰਦੇ ਆ, ਪਲੀਜ਼ ਆਪਣਾ ਨਾਮ ਤੇ ਆਪਣਾ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖਿਆ ਕਰੋ, ਤਾਂ ਜੋ ਮੈਨੂੰ ਪਤਾ ਲੱਗ ਸਕੇ ਕਿ ਆਪਣੀ YouTube family ਕਿੱਥੋਂ ਕਿੱਥੋਂ ਆਪਣੇ ਨਾਲ ਜੁੜੀ ਹੋਈ ਆ, ਠੀਕ ਆ ਜੀ। ਤੇ ਮੈਂ ਗੱਲ ਕਰਨੀ ਸੀਗੀ ਪਹਿਲ ਸਕੀਮ ਬਾਰੇ। ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ ਪਹਿਲ ਸਕੀਮ ਬਾਰੇ ਤੇ ਕਾਫੀ ਭੈਣਾਂ ਦੇ ਕਮੈਂਟ ਸੀਗੇ ਤੇ ਜਿਨ੍ਹਾਂ ਨੇ ਬਹੁਤ ਵਧੀਆ ਸਵਾਲ ਪੁੱਛੇ ਤੇ ਮੈਂ ਹਰੇਕ ਦਾ ਰਿਪਲਾਈ ਕੀਤਾ। ਤੇ ਉਹਦੇ ਵਿੱਚੋਂ ਇੱਕ ਭੈਣ ਦਾ ਕਮੈਂਟ ਇੱਦਾਂ ਦਾ ਹੈਗਾ, ਜਿਨ੍ਹਾਂ ਨੇ ਕਿਹਾ ਹੈਗਾ ਕਿ ਭੈਣ ਸਿਰਫ ਵੀਡੀਓ ਹੀ ਬਣਾਉਂਦੇ ਆ ਜਾਂ ਆਪ ਵੀ ਤੁਸੀਂ ਇਹ ਕੰਮ ਕਰਦੇ ਆ ਜਾਂ ਕਿੱਦਾਂ, ਹਨਾ? ਤੇ ਉਹ ਮੈਂ ਭੈਣ ਨੂੰ ਦੱਸਦਾਂ ਕਿ ਅੱਜ ਅਸੀਂ ਉਸੇ ਟੌਪਿਕ ਤੇ ਗੱਲ ਕਰਨ ਚੱਲੇ ਆ ਤੇ ਮੈਂ ਉਮੀਦ ਕਰਦੀ ਕਿ ਬਹੁਤ ਜਲਦ ਸਾਡੇ ਪਿੰਡ ਦੇ ਵਿੱਚ ਇਹ ਸੈਂਟਰ ਆਵੇ ਤੇ ਮੈਂ ਤੁਹਾਨੂੰ ਉਹ ਵੀਡੀਓ ਬਣਾ ਕੇ ਦਿਖਾਵਾਂ ਕਿ ਸਾਡੇ ਪਿੰਡ ਦੇ ਵਿੱਚ ਵੀ ਇਹ ਸੈਂਟਰ ਖੁੱਲ੍ਹ ਚੁੱਕਾ ਹੈ, ਠੀਕ ਆ ਜੀ। ਤੇ ਇਹ ਮੈਂ ਆਪਣੇ ਪਿੰਡ ਦੇ ਵਿੱਚ ਤਾਂ ਕਾਫੀ ਟਾਈਮ ਪਹਿਲਾਂ ਦੀ ਗੱਲ ਕੀਤੀ ਆ, ਬਟ ਇਹਦੇ ਵਿੱਚ ਨਾ ਮੈਂ ਤੁਹਾਨੂੰ ਦੱਸ ਦੇਵਾਂ ਕਿ ਗਰੁੱਪ ਚਾਹੀਦੇ ਹੁੰਦੇ ਆ ਵੀ ਕਿੰਨੇ ਗਰੁੱਪ ਜਾਂ ਕਿੰਨੀਆਂ ਕੁ ਆਪਣੀਆਂ ਲੇਡੀਜ਼ ਹੈਗੀਆਂ ਜਿਹੜੀਆਂ ਇਹ ਕੰਮ ਕਰਨਾ ਚਾਹੁੰਦੀਆਂ, ਠੀਕ ਆ ਜੀ। ਜਿੰਨੀਆਂ ਜ਼ਿਆਦਾ ਲੇਡੀਜ਼ ਹੋਗੀਆਂ, ਤੁਹਾਨੂੰ ਉਨਾ ਜ਼ਿਆਦਾ ਕੰਮ ਮਿਲੂਗਾ। ਤੇ ਇਹ ਨਹੀਂ ਵੀ ਸਿਰਫ ਇਹਦੇ ਵਿੱਚ ਸਟਿਚਿੰਗ ਦੇ ਕੰਮ ਆ, ਇਹਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਕੰਮ ਆ। ਜਿਵੇਂ ਕਿ ਮੈਨੂੰ ਉਹਨਾਂ ਨੇ ਦੱਸਿਆ ਹੈਗਾ ਕਿ ਤੁਸੀਂ ਮੋਮਬੱਤੀਆਂ ਬਣਾ ਸਕਦੇ ਆ ਜਾਂ ਕੋਈ ਅਚਾਰ ਦੀ ਪੈਕਿੰਗ ਹੁੰਦੀ ਆ ਜਾਂ ਹੋਰ ਵੀ ਇੱਦਾਂ ਮਤਲਬ ਕਿ ਕੋਈ ਖੱਦਰ ਦਾ ਕੰਮ, ਕੋਈ ਹੋਰ ਕੱਪੜੇ ਦਾ ਕੰਮ, ਮਤਲਬ ਕਿ ਬਹੁਤ ਜ਼ਿਆਦਾ ਨਿੱਕੇ ਨਿੱਕੇ ਬਹੁਤ ਜ਼ਿਆਦਾ ਕੰਮ ਆ। ਤੇ ਜਿਹੜਾ ਤੁਸੀਂ ਮਤਲਬ ਕਿ ਲੈਣਾ ਆ ਉਹ ਕੰਮ, ਉਹ ਤੁਸੀਂ ਲੈ ਸਕਦੇ ਆ ਤੇ ਉਹੀ ਤੁਹਾਨੂੰ ਕੰਮ ਸੈਂਟਰ ਦੇ ਵਿੱਚ ਦਿੱਤਾ ਜਾਊਗਾ ਤੇ ਉਹੀ ਤੁਸੀਂ ਕਰ ਸਕਦੇ ਆ, ਠੀਕ ਆ ਜੀ। ਤੇ ਇਸੇ ਟੌਪਿਕ ਤੇ ਆਪਣੀ ਗੱਲ ਚੱਲ ਰਹੀ ਆ ਤੇ ਮੈਂ ਤਾਂ ਆਸ ਇਹੀ ਕਰਦੀ ਕਿ ਬਹੁਤ ਜਲਦ ਸਾਡੇ ਪਿੰਡ ਦੇ ਵਿੱਚ ਵੀ ਇਹ ਸੈਂਟਰ ਖੁੱਲ੍ਹੇ, ਤਾਂ ਜੋ ਜਿਹੜੀ ਭੈਣ ਮੇਰੀ ਕਹਿੰਦੀ ਸੀਗੀ ਕਿ ਤੁਸੀਂ ਵੀਡੀਓ ਬਣਾਉਂਦੇ ਆ ਜਾਂ ਸਿਰਫ ਇਹ ਕੰਮ ਵੀ ਕਰਦੇ ਆ, ਤੇ ਉਹ ਮੈਂ ਭੈਣ ਨੂੰ ਵੀਡੀਓ ਬਣਾ ਕੇ ਦਿਖਾ ਸਕਾਂ ਕਿ ਦੇਖੋ ਸਾਡੇ ਪਿੰਡ ਦੇ ਵਿੱਚ ਵੀ ਇਹ ਸੈਂਟਰ ਖੁੱਲ੍ਹ ਚੁੱਕਾ ਆ। ਗੱਲ ਤਾਂ ਚੱਲਦੀ ਆ, ਉਮੀਦ ਵੀ ਆ ਵੀ ਖੁੱਲੂਗਾ, ਬਾਕੀ ਅੱਗੇ ਰੱਬ ਦੇ ਹੱਥ ਆ, ਦੇਖੋ ਪਰਮਾਤਮਾ ਕਿੱਧਰ ਨੂੰ ਲੈ ਕੇ ਜਾਂਦਾ ਹੈ ਨਾ, ਠੀਕ ਆ ਜੀ। ਤੇ ਇੱਕ ਆਪਾਂ ਨਾ ਪਹਿਲਾਂ ਸਵਾਲ ਪੁੱਛਿਆ ਹੈਗਾ ਪਿਛਲੇ ਵਲੌਗ ਦੇ ਵਿੱਚ, ਹੈ ਨਾ, ਤੇ ਉਹ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖ ਤਾਂ ਸਕਦੇ ਆ, ਖਾ ਨਹੀਂ ਸਕਦੇ। ਤੇ ਉਹ ਮੇਰੀਆਂ ਭੈਣਾਂ ਨੇ, ਭਰਾਵਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ। ਜਿਨ੍ਹਾਂ ਨੇ ਸਹੀ ਜਵਾਬ ਦਿੱਤਾ, ਉਹਨਾਂ ਦੇ ਨਾਮ ਜਿਹੜੇ ਆ ਆਪਾਂ ਲਾਸਟ ਦੇ ਵਿੱਚ ਮੈਂਸ਼ਨ ਕਰਾਂਗੇ, ਕਿਉਂਕਿ ਉਹ ਹਲੇ ਮੈਂ ਲਿਸਟ ਬਣਾਉਣ ਵਾਲੀ ਪਈ ਆ, ਰੱਖੇ ਹੋਏ ਆ, ਬਟ ਉਹਨਾਂ ਦੀ ਲਿਸਟ ਬਣਾਉਣੀ ਆ ਤੇ ਫਿਰ ਉਹ ਮੈਂ ਤੁਹਾਨੂੰ ਲਾਸਟ ਦੇ ਵਿੱਚ ਸ਼ੋਅ ਕਰੂੰਗੀ, ਠੀਕ ਆ ਜੀ। ਤੇ ਅੱਜ ਦਾ ਜਿਹੜਾ ਸਵਾਲ ਆ, ਉਹ ਆਪਣੇ ਇੱਕ ਦੀਦੀ ਆ ਰਹੇ ਆ ਜਿਨ੍ਹਾਂ ਨੇ ਨਾਲ ਜਾਣਾ ਆ ਮੇਰੇ, ਤੇ ਆਪਾਂ ਉਹਨਾਂ ਨੂੰ ਪੁੱਛਦੇ ਆ। ਤੇ ਸਾਰੇ ਜਣੇ ਤੁਸੀਂ ਵੀ ਸਵਾਲ ਜ਼ਰੂਰ ਸੁਣਿਓ ਤੇ ਵਲੌਗ ਦੇ ਨਾਲ ਬਣੇ ਰਹੋ ਤੇ ਆਪਣਾ ਇੱਦਾਂ ਹੀ ਪਿਆਰ ਦਿੰਦੇ ਰਹੋ, ਠੀਕ ਆ ਜੀ। ਤੇ ਆਜੋ, ਦੀਦੀ ਹੁਣ ਕਰਦੇ ਵੇਟ, ਤੇ ਜਦੋਂ ਆ ਗਏ ਤਾਂ ਉਹਨਾਂ ਨੂੰ ਪੁੱਛਦੇ ਆ ਸਵਾਲ, ਤੇ ਸਾਰੇ ਜਣੇ ਜ਼ਰੂਰ ਸੁਣਿਓ ਤੇ ਜਿਹਨੂੰ ਜਿਹਨੂੰ ਪਤਾ ਹੋਊ ਤੇ ਉਹ ਜਵਾਬ ਵੀ ਇਹਦਾ ਜ਼ਰੂਰ ਦਿਓ। ਉਸ ਦਿਨ ਆਹ ਰੋਡ ਤੇ ਕਿਤੇ ਲੰਗਰ ਹੀ ਲੰਗਰ ਹੈਗੇ।
ਕਿੰਨਾ ਜ਼ਿਆਦਾ ਰਸ਼ ਸੀਗਾ ਅੱਜ, ਦੇਖ ਲਓ, ਰੋਡ ਸੁੰਨਾ ਪਿਆ ਆ। ਮੀਂਹ ਆ ਗਿਆ ਅੱਜ। ਸਾਡੇ ਉੱਧਰ ਧੁੱਪ ਨਿਕਲੀ ਉਹ, ਇੱਧਰ ਮੀਂਹ ਆ, ਹਨਾ? ਹਾਂਜੀ। ਦੇਖ ਲਓ, ਜੇ ਤੁਰੇ ਰਵੋ, ਨਹੀਂ ਤਾਂ ਹੌਲੀ ਹੌਲੀ, ਹਲੇ ਕਿਹੜਾ ਤੇਜ਼ ਆ ਮੀਂਹ। ਜੇ ਤੁਹਾਨੂੰ ਜ਼ਿਆਦਾ ਲੱਗਦਾ ਤਾਂ ਫਿਰ ਰੋਕ ਲੈਂਦੇ ਕਿਤੇ।
ਰੋਕਣਾ ਵਾ ਤਾਂ ਮੋਹਰੇ।
ਮੋਹਰੇ ਕਿਤੇ ਦੇਖਦੇ ਆ, ਹਨਾ?
ਆਪਣੇ ਘਰ ਆ, ਰੋਕ ਲੈ।
ਆਹੋ, ਆਪਣੇ ਹੀ ਆ ਘਰ ਇੱਧਰ। ਅੱਜ ਮੀਂਹ ਦੇ ਵਿੱਚ ਹੀ। ਉਸ ਦਿਨ ਆਪਾਂ ਇੱਥੋਂ ਮੁੜ ਕੇ ਗਏ ਸੀਗੇ, ਰੁਕੀਏ ਨਹੀਂ ਤਾਂ ਇੱਥੇ ਹੀ। ਹਾਂ, ਮਾਤਾ ਦਾ ਮੰਦਿਰ ਆ ਗਿਆ। ਆਪਾਂ ਇੱਥੋਂ ਉੱਧਰ ਮੁੜ ਕੇ ਗਏ ਸੀ, ਇੱਥੇ ਲੰਗਰ ਛਕਿਆ ਸੀ ਆਪਾਂ।
ਸ਼ਾਇਦ ਲੰਗਰ
ਰੁਕੀਏ ਕਿ ਤੁਰੀਏ?
ਹੈਂ?
ਰੁਕੀਏ ਕਿ ਤੁਰੀਏ?
ਹੈਗਾ ਤਾਂ ਥੋੜਾ ਹੀ ਆ।
ਆਹੋ, ਹਲਕਾ ਹਲਕਾ ਹੀ ਆ। ਹੈਂ? ਤੁਰੇ ਰਹਿੰਦੇ ਆ, ਥੋੜਾ ਥੋੜਾ ਹੀ ਆ, ਭੂਰ ਜਿਹਾ ਹੀ ਆ। ਕਿਹੜੇ ਕਿਹੜੇ ਕੰਮਾਂ ਨੂੰ ਬੰਦੇ ਨੂੰ ਹਨਾ ਮੀਂਹ 'ਚ ਵੀ ਆਉਣਾ ਪੈਂਦਾ ਆ, ਦੇਖ ਲਓ। ਇੱਧਰ ਦੇਖੋ, ਆਹ ਸਲੇਰਨ ਦੀ ਸੜਕ ਦਾ ਬੁਰਾ ਹਾਲ ਹੋਇਆ ਆ, ਹਨਾ?
ਅਸੀਂ ਤਾਂ ਕਹਿੰਦੇ ਸਾਡਾ ਦਿਓਵਾਲ ਦੀ ਸੜਕਾਂ ਇਦਾਂ ਆ, ਇਹ ਤਾਂ ਸਲੇਰਨ ਦਾ ਇਸ ਤੋਂ ਵੀ ਮਾੜਾ ਹਾਲ
ਇਹ ਤੋਂ ਵੀ ਜ਼ਿਆਦਾ ਮਾੜਾ ਹਾਲ ਆ। ਦੀ ਨੂੰ ਕਹਿੰਦੇ ਆ ਜਾ ਕੇ ਹੁਣ ਜਰੀ ਦੱਸਦੇ ਵੀ
ਹਾਂ, ਸਾਡੇ ਦਿਓਵਾਲ ਨੂੰ ਮਾੜਾ ਕਹਿੰਦੇ ਰਹਿੰਦੇ ਆ।
ਹਾਂ, ਸਲੇਰਨ ਦਾ ਹਾਲ ਦੇਖ ਲਓ, ਸਾਰੀ ਸੜਕ ਪਾਣੀ ਨਾਲ ਹੀ ਭਰੀ ਹੋ ਆ। ਉਹ ਲੈ, ਸਵਾਗਤ ਕਰਨ ਨੂੰ ਖੜੀਆਂ ਸੀ ਮੋਹਰੇ। ਤੋੜ ਲਓ ਤੋੜਨੀਆਂ ਤਾਂ। ਲਓ ਜੀ, ਆਪਾਂ ਜਿਹੜੇ ਅੱਜ ਇੱਕ ਦੋ ਕੰਮ ਕਰਨੇ ਸੀਗੇ, ਉਹ ਕੰਮ ਭੁਗਤਾ ਕੇ ਤਾਂ ਹੁਣ ਆਪਾਂ ਇੱਧਰ ਦੀਦੀ ਹੁਣਾਂ ਖੇਤਾਂ 'ਚ ਆ ਗਏ ਆ। ਦੀ ਕਹਿੰਦੇ ਚਲੋ ਆਪਣੇ ਇੱਧਰ ਰੋਡ ਤੇ ਹੀ ਖੇਤ ਪੈਂਦੇ ਆ, ਵੀ ਆਪਾਂ ਇੱਥੋਂ ਪਾਲਕ ਲੈ ਜੰਨੇ ਆ। ਹਰੀਆਂ ਮਿਰਚਾਂ ਲੱਗੀਆਂ, ਹੋਰ ਕੀ ਕੀ ਲੱਗਾ ਹੋਇਆ ਆ?
ਬੈਂਗਣ।
ਬੈਂਗਣ।
ਰਵਾਂਗੀ ਆ।
ਬੱਲੇ, ਉਦਾਂ ਇੱਧਰ ਮੈਂ ਕਹਿੰਦੀ ਜ਼ਮੀਨਾਂ ਭਾਰੀਆਂ ਆ, ਹਨਾ ਦੀ? ਕਿੱਧਰ?
ਦੇਖ ਤਾਂ ਭਰੇ ਪਏ ਮਿਰਚਾਂ ਦੇ ਬੂਟੇ।
ਉਹ ਛੋਟੇ ਛੋਟੇ ਹੀ ਆ।
ਦੇਖ ਭਰਿਆ, ਦੇਖ ਕਿੰਨਾ।
ਆਹੋ, ਆਹ ਦੇਖੋ ਮਿਰਚਾਂ ਕਿੱਡੀਆਂ ਕਿੱਡੀਆਂ ਲੱਗੀਆਂ ਓਏ, ਨਿੱਕੀਆਂ ਨਿੱਕੀਆਂ ਨੂੰ ਹੀ।
ਅਚਾਰ ਵਾਲੀਆਂ।
ਆਹੋ, ਮਿੱਠੀਆਂ ਆ ਕਿ ਕੌੜੀਆਂ ਆ?
ਕੌੜੀਆਂ।
ਅੱਛਾ, ਕੌੜੀਆਂ ਆ, ਹਨਾ?
ਜੀਆਂ ਸਾਨੂੰ।
ਪਾਲਕ ਤੁਸੀਂ ਕਹਿੰਦੇ ਸੀ ਲੈਣੀ, ਪਾਲਕ ਹੈ ਨਹੀਂ?
ਉਹ ਪਾਲਕ ਨਿੱਕੀ ਨਿੱਕੀ ਆ।
ਹਾਂ, ਮੀਂਹ ਹਟ ਗਿਆ, ਦੇਖ ਲਓ ਕਿੱਦਾਂ ਹੁੰਮ ਜਿਹਾ ਹੋ ਗਿਆ ਨਾ ਮੀਂਹ ਪੈ ਕੇ। ਜਾਂਦਿਆਂ ਨੂੰ ਕਿੰਨਾ ਮੀਂਹ ਸੀਗਾ, ਆਉਂਦਿਆਂ ਨੂੰ ਹਟ ਵੀ ਗਿਆ।
ਕੱਚ ਪਾਈਏ।
ਸਕੂਟਰੀ 'ਚ ਹੁਣ ਉਹ 'ਚ ਲਿਫਾਫੇ 'ਚ ਸਿੱਟ ਲਾਂਗੇ, ਇਹ 'ਚ ਚੁੰਨੀ 'ਚ ਪਾ ਲਓ ਹੁਣ।
ਉਧਰ ਮੂੰਹ ਪੂੰਝ ਲਵਾਂ।
ਆਹੋ, ਮੂੰਹ ਤੇ। ਆਹੋ, ਆਜੋ, ਨਾਲੇ ਦੀ ਨੂੰ ਅੱਜ ਆਪਣਾ ਇੱਕ ਅੱਜ ਦਾ ਸਵਾਲ ਵੀ ਪੁੱਛਦੇ ਆ।
ਕਿਹੜਾ?
ਜੇ ਦੀ ਨੂੰ ਨਾ ਪਤਾ ਲੱਗਾ, ਫਿਰ ਆਪਣੀ YouTube family ਉਹਦਾ ਜਵਾਬ ਦਊਗੀ।
ਦੱਸੋ।
ਬਹੁਤ ਸੌਖਾ ਜਿਹਾ ਹੈ ਦੀ।
ਹਾਂ।
ਉਹ ਇਦਾਂ ਦੀ ਕਿਹੜੀ ਚੀਜ਼ ਜਿਹੜੀ ਤੁਹਾਨੂੰ ਜ਼ਿੰਦਗੀ 'ਚ ਦੋ ਵਾਰੀ ਫ੍ਰੀ ਮਿਲਦੀ ਆ, ਤੀਜੀ ਵਾਰੀ ਉਹ ਤੁਹਾਨੂੰ ਪੈਸੇ ਦੇ ਕੇ ਲੈਣੀ ਪੈਂਦੀ ਆ? ਉਹ ਵੀ ਤੁਹਾਡੀ ਮਰਜ਼ੀ, ਤੁਸੀਂ ਪੈਸੇ ਦੇਣੇ ਕਿ ਨਹੀਂ ਦੇਣੇ, ਲੈਣੀ ਉਹ ਚੀਜ਼।
ਜ਼ਿੰਦਗੀ ਆ ਇਹ।
ਉਹ ਦੋ ਵਾਰੀ ਫ੍ਰੀ ਮਿਲਦੀ, ਤੀਜੀ ਵਾਰੀ ਪੈਸੇ ਦੇ ਕੇ ਲੈਣੀ ਪੈਂਦੀ ਉਹ ਚੀਜ਼। ਹਾਂ।
ਭਰਾਵਾ, ਇਹ ਤਾਂ ਜ਼ਿੰਦਗੀ ਆ ਜਿਹੜੀ ਫ੍ਰੀ ਮਿਲਦੀ ਆ।
ਦੋ ਵਾਰੀ।
ਦੋ ਵਾਰੀ ਮਿਲਦੀ ਆ। ਹੁਣ ਮੈਨੂੰ ਦੋ ਵਾਰੀ ਜ਼ਿੰਦਗੀ ਫ੍ਰੀ ਮਿਲੀ ਸਮਝ ਲਾ।
ਹਾਂ, ਤੀਜੀ ਵਾਰੀ।
ਵਾਰੀ ਹੁਣ ਮੈਨੂੰ ਫੇਰ ਪੈਸੇ ਲਾ ਕੇ ਉਹ ਹੁਣ ਕਰਨੀ ਪੈਣੀ ਆ।
ਅੱਛਾ, ਠੀਕ ਆ, ਪਰ ਐਗਜ਼ਾਮਪਲ ਤੁਹਾਡੀ ਵਧੀਆ, ਪਰ ਇਹ ਆਨਸਰ ਨਹੀਂ ਹੈਗਾ ਮੇਰੇ ਸਵਾਲ ਦਾ।
ਅੱਛਾ ਜੀ।
ਹਾਂਜੀ, ਵੀ ਜੇ ਤੁਸੀਂ ਉਹ ਚੀਜ਼ ਲੈਣੀ ਆ, ਪੈਸੇ ਲਾ ਕੇ ਲੈ ਸਕਦੇ ਆ, ਨਹੀਂ ਪੈਸੇ ਹੈਗੇ ਤਾਂ ਨਹੀਂ ਲੈ ਸਕਦੇ। ਉਹ ਤੁਹਾਡੀ ਮਰਜ਼ੀ ਵੀ ਤੁਸੀਂ ਪੈਸਿਆਂ ਤੋਂ ਬਿਨਾਂ ਹੀ ਉਹ ਦੂਆ ਸਾਰਨਾ ਉਹ ਚੀਜ਼ ਤੋਂ ਕਿ ਪੈਸੇ ਲਾਉਣੇ ਹੀ ਲਾਉਣੇ ਆ। ਬੈਂਗਣ ਕੋਈ ਲੱਗਾ ਨਹੀਂ, ਬੂਟੇ ਇੰਨੇ ਆ। ਘਰਦਿਆਂ ਨੂੰ ਦੱਸ ਦੋ ਕਿ ਤੁਹਾਡੀਆਂ ਮਿਰਚਾਂ ਕੋਈ ਤੋੜ ਤੋੜ ਲੈ ਕੇ ਜਾਈ ਜਾਂਦਾ। ਇਹ ਚੋਰੀ ਨਹੀਂ, ਇਹ ਚੋਰੀ ਨਹੀਂ ਹੈਗੀ, ਇਹ ਤਾਂ ਅਸੀਂ ਉੱਤੇ ਸਿੱਧਾ ਹੀ ਵਲੌਗ ਪਾ ਦੇਣਾ, ਪਤਾ ਹੀ ਲੱਗ ਜਾਣਾ ਚੋਰ ਕਿਹੜੇ ਹੈਗੇ।
ਨਹੀਂ, ਉਹ ਦੇਖ ਕੀ, ਉਹ ਪੁੱਛ ਕੀ ਆ ਇਹ।
ਕੀ ਆ ਉਹ?
ਸਾਰਾ ਕੀ ਆ?
ਪੁੱਛਦੇ ਆ।
ਉਹ ਵੀ ਪੁੱਛ।
ਉਹ ਕੀ ਲੱਗਾ ਹੋਇਆ ਆ? ਆਹ ਕੀ ਲੱਗਾ ਆ?
ਮੈਨੂੰ ਤਾਂ ਆਪ ਨਹੀਂ ਸਮਝ ਲੱਗੀ ਵੀ ਕੀ ਆ।
ਹੈਂ?
ਹਾਂ।
ਆਹ ਕੀ ਚੀਜ਼ ਆ?
ਮੈਨੂੰ ਤਾਂ ਆਪ ਨਹੀਂ ਪਤਾ ਕੀ ਆ।
ਖੀਰਾ?
ਹੈਂ?
ਕਾਹਦੀ ਬੇਲ ਆ ਆਹ ਦੀ?
ਮੈਨੂੰ ਤਾਂ ਆਪ ਨਹੀਂ ਪਤਾ, ਦੇਖ ਕਿੱਡੀ ਵੱਡੀ ਆ।
ਦੋ ਆ।
ਦੇਖ।
ਇਹ ਕੀ ਚੀਜ਼ ਹੋਊਗੀ?
ਹਾਂ ਦੇਖ।
ਆਹੋ।
ਕੀ ਹੋਊਗਾ ਇਹ?
ਤੋੜ ਕੇ ਦੇਖੋ ਤਾਂ ਗੱਬੇ, ਉਹ ਜਿਹੜਾ ਟੁੱਟਾ ਹੋਇਆ।
ਉਹ ਨਾ ਬੀ ਰੱਖਿਆ ਹੋਵੇ ਉਹਨੇ।
ਆਹੋ, ਖਰਾਬ ਆ।
ਖੀਰਾ ਆ ਦੀਦੀ।
ਅੱਛਾ, ਖੀਰਾ ਆ। ਹਾਂ, ਬੀ ਹੋਣਾ ਫੇਰ ਖੀਰੇ ਦਾ। ਖੀਰੇ ਲੱਗੇ ਨਹੀਂ ਦੋ ਕੁ, ਦੇਖੋ ਤਾਂ।
ਮੈਨੂੰ ਤਾਂ ਕਿਤੇ ਦੀਦਾ।
ਜੇ ਪਾਲਕ ਨਹੀਂ ਤਾਂ ਖੀਰੇ ਹੀ ਲੈ ਜਾਈਏ।
ਆਹ ਦੇਖ ਇੱਧਰ ਖੀਰਾ ਕਿੱਡਾ ਕਿੱਡਾ ਵੱਡਾ।
ਇਹ ਆਹੋ ਦੀ।
ਆਹ ਦੇਖ। ਇਹ ਸੱਚੀ ਆਹ ਦੇ ਖੀਰੇ ਆ ਕਿ ਕੀ ਆ?
ਇਹ ਏਡੇ ਏਡੇ ਦੀ ਖੀਰੇ, ਦੇਸੀ ਖੀਰੇ ਆ ਇਹ।
ਆਹ ਦੇਖ।
ਆਹੋ, ਇਹ ਵਿਆਹਾਂ ਵਿਊਹਾਂ ਚ ਦੀ ਕੰਮ ਆਉਂਦੇ ਹੋਣੇ ਆ ਸਲਾਦ ਸਲੂਦ ਨੂੰ।
ਸੱਚੀ ਕਿੱਡਾ ਕਿੱਡਾ ਵੱਡਾ।
ਹਨਾ?
ਪਾਲਕ ਅੜੀਏ ਉਹ ਹੋ ਗਈ ਉਹ ਆ।
ਤਾਂ ਉਹ ਜਿਹੜੀਆਂ ਅੱਗੇ ਉਹ ਬੇਲਾਂ ਕਾਹਦੀਆਂ ਲਾਈਆਂ ਹੋਈਆਂ ਆ?
ਆਹ ਦੇ ਇੱਧਰ ਵੀ ਖੀਰੇ ਹੈਗੇ, ਦੇਖ ਲਾ।
ਖੀਰਿਆਂ ਦੀਆਂ ਬੇਲਾਂ ਤਾਂ ਬਥੇਰੀਆਂ ਲਾਈਆਂ, ਤਾਂ ਖੀਰਾ ਕੋਈ ਖਾਣ ਵਾਲਾ ਨੂੰ ਲੱਭਦਾ ਨਹੀਂ ਉਹ।
ਪਤਾ ਨਹੀਂ ਖੀਰੇ ਕੀ ਆ। ਆਹ ਦੇਖ, ਆਹ ਲੈ, ਤੈਨੂੰ ਬਥੇਰੇ ਮਿਲ ਗਏ, ਆ ਲੈ।
ਆਹੋ ਦੀ, ਇਹ ਉਹ ਤਾਂ ਨਹੀਂ ਉਹ ਪੇਠਾ ਹੁੰਦਾ? ਨਹੀਂ, ਖੀਰੇ ਹੀ ਆ, ਆਹ ਦੇਖੋ।
ਤੋੜ ਲਈਏ?
ਤੋੜੋ ਤਾਂ। ਹੁਣ ਗੱਬੇ ਵੀ ਤੋੜੋ।
ਆ ਫੜ।
ਮੇਰੇ ਹੱਥ 'ਚ ਕੀ ਕੀ ਤੁਸੀਂ ਫੜਾਉਂਗੇ ਹੁਣ? ਪਤਾ ਹੈ ਨਹੀਂ ਉਹ ਕੀ ਉੱਦਾਂ ਹੀ ਤੋੜੀ ਜਾਂਦੇ ਆ। ਲਾਹਾ ਤਾਂ ਦੇਖੋ।
ਗਾਲਾਂ ਤਾਂ ਕੱਢੂਗੇ ਹੀ ਮੈਨੂੰ ਹਾਲ।
ਲਾਹਾ ਤਾਂ ਦੇਖੋ, ਹਾਏ ਹਾਏ, ਲਿਫਾਫਾ ਜ਼ਿਆਦਾ ਹੁੰਦਾ। ਆ ਲਓ।
ਚੁੰਨੀ ਥੋੜਾ ਪਾ।
ਇੱਧਰ ਹੁਣ ਮੈਂ ਕਿੱਥੇ ਕਿੱਥੇ ਫੜਾਂ ਇਹਨੂੰ? ਤੁਹਾਨੂੰ ਮੈਂ ਕਿਹਾ ਜਾਂ ਤਾਂ ਕੱਟ ਕੇ ਦੇਖਦੇ ਗੱਬੇ, ਫੇਰ ਹੀ ਪਤਾ ਲੱਗਣਾ।
ਹੁਣ ਘਰ ਜਾ ਕੇ ਕੱਟਿਓ ਕੀ ਆ।
ਆਹੋ।
ਆਹ ਦੇ।
ਆ ਦੇਖੋ ਤਾਂ, ਇਹ ਇਦਾਂ ਦੇ ਹੁੰਦੇ ਖੀਰੇ?
ਹੁੰਦੇ ਅੜੀਏ।
ਬੇਲਾਂ ਹੈ ਕਾਹਦੀਆਂ, ਤੁਹਾਨੂੰ ਪਤਾ ਨਹੀਂ ਖੀਰੇ ਦੀ ਬੇਲ ਕਿਹੜੀ ਹੁੰਦੀ ਆ?
ਖੀਰੇ ਦੀ ਬੇਲ ਹੁੰਦੀ ਤਾਂ ਇਦਾਂ ਦੀ, ਪਰ ਮੈਨੂੰ ਪਤਾ ਨਹੀਂ ਕੀ ਹੈ ਇਹ।
ਅੱਛਾ।
ਉਹ ਤੇ ਮੂਹਰੇ ਵੀ ਲੱਗਾ ਇੱਕ।
ਖੀਰਿਆਂ 'ਚ ਧਿਆਨ ਚੱਲ ਗਿਆ ਮੇਰੇ, ਸਵਾਲ ਵੱਲ ਨਹੀਂ ਧਿਆਨ ਗਿਆ।
ਕੀ ਆ ਇਹ? ਫੋਨ ਕਰਕੇ ਪੁੱਛਾਂ?
ਕਿਹਨੂੰ?
ਭਰਾ ਆਪਣੇ ਨੂੰ।
ਪੁੱਛੋ ਤਾਂ ਕਿ ਆਹ ਕਾਹਦੀਆਂ ਵੇਲਾਂ ਆ?
ਛੱਡੀ।
ਆ ਖੀਰੇ ਡਿੱਗ ਜਾਣੇ ਆ।
ਖੀਰੇ ਕੀ ਆ? ਪਹਿਲਾਂ ਪੁੱਛਦੇ ਫੇਰ ਤੋੜਦੇ ਨਾ।
ਆਹੋ, ਫੇਰ ਤਾਂ ਹੀ ਤੋੜਨ ਦਾ ਫਾਇਦਾ ਆ, ਹੋਰ ਆਪਾਂ ਉਦਾਂ ਹੀ ਤੋੜੀ ਜਾਈਏ, ਬਾਅਦ ਚੋਂ ਕਿ ਅਰਥ ਵੀ ਨਾ ਹੋਣ।
ਜਿੱਦਾਂ ਫੁੱਟਾਂ ਨਹੀਂ ਹੁੰਦੀਆਂ ਇਦਾਂ।
ਹਾਂਜੀ, ਫੁੱਟਾਂ ਵੀ ਹੋ ਸਕਦੀਆਂ ਕੱਚੀਆਂ।
ਹੈਂ?
ਕੱਚੀਆਂ ਫੁੱਟਾਂ ਵੀ ਹੋ ਸਕਦੀਆਂ।
ਉਹ ਦੇਖ ਦੀਦੀ, ਕਿੱਡੇ ਕਿੱਡੇ ਵੱਡੀਆਂ।
ਆਹੋ।
ਦੇਖੀ, ਦਿਖਾਵਾਂ ਤੈਨੂੰ ਮੈਂ। ਆਹ ਦੇ, ਕੀ ਆ ਇਹ? ਇਹ ਮੈਨੂੰ ਲੱਗਦਾ ਫੁੱਟਾਂ ਆ, ਅਸੀਂ ਐਵੇਂ ਤੋੜੀ ਜਾਂਦੇ ਆ।
ਇਹਦੀ ਕੱਚੀਆਂ ਫੁੱਟਾਂ ਆ ਇਹ ਮੇਰੇ ਹਿਸਾਬ ਨਾਲ।
ਆਹ ਦੇ।
ਇਹ ਪੱਕ ਕੇ ਫੁੱਟਣੀਆਂ।
ਆਹ ਦੇ।
ਆਹੋ।
ਫੁੱਟਾਂ। ਹੈਲੋ।
ਆਹ ਦੇਖੋ ਤਾਂ ਗੱਬੇ, ਆਹ ਗਲੀਓ ਵੀ ਇੱਕ।
ਹੈਲੋ।
ਦੀਦੀ ਹੁਣ ਪੁੱਛਣ ਲੱਗੇ ਕਿ ਚੋਰ ਆ ਗਏ ਤੁਹਾਡੇ ਖੇਤਾਂ 'ਚ।
ਫੋਨ ਹੀ ਨਹੀਂ ਚੱਕਣਾ, ਚੱਕਿਆ ਉਹਨੇ ਕੱਟ ਹੋ ਗਿਆ।
ਕਹਿੰਦਾ ਨਾ ਸਿਫਾਰਸ਼ ਹੀ ਪਾਉਣੀ ਆ ਕੋਈ, ਇੱਧਰ ਨੂੰ ਆਈਆਂ ਆ। ਆ ਰੋਡ ਨਾਲ ਹੀ ਲੱਗਦਾ।
ਹੈਲੋ, ਮੈਂ ਕਿਹਾ ਦੀਪੂ, ਆ ਕੀ ਆ, ਫੁੱਟਾਂ ਆ ਕਿ ਖੀਰੇ ਆ? ਫੁੱਟਾਂ ਆ।
ਦੇਖਾ, ਫੁੱਟਾਂ ਹੀ ਉੱਦੇ ਕੱਚੀਆਂ ਤੋੜ ਲਈਆਂ।
ਆਹ ਕੁੜ ਕੁੜ ਵੱਡੀ ਫੁੱਟ, ਅਸੀਂ ਤਾਂ ਕਿਹਾ ਖੀਰੇ ਆ। ਅੱਛਾ, ਅੱਛਾ।
ਤੋੜ ਕੇ ਹੀ ਖਰਾਬ ਕੀਤੇ।
ਠੀਕ ਆ, ਠੀਕ ਆ।
ਤੋੜ ਕੇ ਖਰਾਬ ਕੀਤੇ ਸੀ, ਤੋੜ ਕੇ। ਮੈਂ ਦੱਸੂ ਫੋਨ 'ਚ ਵੀ ਅਸੀਂ ਤੋੜ ਲਏ।
ਅਰੇ ਫੁੱਟਾਂ ਆ।
ਦਾ ਤਾਂ ਆ ਕੀ ਫਾਇਦਾ ਹੋਇਆ ਫੇ, ਕੱਚੀਆਂ ਹੀ ਤੋੜ ਲਈਆਂ।
ਚੱਲ ਕੋਈ ਨਹੀਂ, ਪਈਆਂ ਪਈਆਂ ਤੇ ਪੱਕ ਜਾਂਦੀਆਂ ਹੁੰਦੀਆਂ ਇਹ।
ਚਲੋ ਦੇਖਦੇ ਘਰ ਜਾ ਕੇ ਕਿੰਨੇ ਕੁ ਟਾਈਮ ਤੱਕ ਪੱਕਦੀਆਂ ਇਹ। ਸਵਾਲ ਤੁਹਾਨੂੰ ਨਹੀਂ ਆਇਆ ਫੇ?
ਨਹੀਂ।
ਲੋ ਵੀ ਆਪਣੀ ਹੁਣ YouTube family ਕੋ ਇਹ ਸਵਾਲ ਜਾਊਗਾ ਵੀ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਜ਼ਿੰਦਗੀ 'ਚ ਤੁਹਾਨੂੰ ਦੋ ਵਾਰ ਮਿਲਦੀ ਆ ਤੇ ਤੀਜੀ ਵਾਰ ਤੁਹਾਨੂੰ ਪੈਸੇ ਦੇ ਕੇ ਉਹ ਲੈਣੀ ਪੈਂਦੀ ਆ। ਉਹ ਵੀ ਤੁਹਾਡੀ ਇੱਛਾ ਵੀ ਤੁਸੀਂ ਪੈਸੇ ਲਾਉਣੇ ਕਿ ਨਹੀਂ ਲਾਉਣੇ, ਠੀਕ ਆ ਜੀ। ਤੇ ਇਹ ਹੁਣ ਆਪਣੀ YouTube family ਸਾਰੇ ਜਣੇ ਆਪਣਾ ਨਾ ਸਵਾਲ ਦਾ ਜਵਾਬ ਦਊਗੀ, ਤਾਂ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਦੱਸਿਓ। ਇੱਧਰ ਆ ਦੀ ਨੇ ਹੁਣ ਰਾਮਾ ਤੋਰੀਆਂ ਵੱਲ ਹੋ ਗਿਆ, ਪਹਿਲਾਂ ਖੀਰੇ ਖੀਰੇ ਕਰਕੇ ਉਹ ਪਟਾ ਤੇ ਵਿਚਾਰੇ। ਦੀਦੀ, ਇੱਧਰ ਬਹੁਤ ਵਿੱਚ ਘਾਹ ਆ, ਦੇਖੋ। ਇੰਨੇ ਘਾਹ 'ਚ ਭਾਵੇਂ ਵਿੱਚ ਕੁਛ ਹੋਵੇ।
ਚਲੋ ਤੁਸੀਂ ਉੱਧਰ ਦੀ।
ਮੈਂ ਉੱਧਰ ਦੀ ਆਉਣੀ ਆ ਪੱਧਰੇ ਪੱਧਰੇ, ਮੈਨੂੰ ਤਾਂ ਉੱਦਾਂ ਹੀ ਬਹੁਤ ਡਰ ਲੱਗਦਾ।
ਮਿਲ ਗਿਆ ਨਹੀਂ?
ਲੈ, ਮਿਲ ਗਿਆ ਖੀਰਾ, ਆ ਲਓ ਚੱਕੋ ਬਈ।
ਦੇਖਿਆ, ਖੀਰਾ ਖੀਰਾ ਕਰਦੀ।
ਹਾਂ, ਫੇ ਅੱਜ ਤਾਂ ਕੁਛ ਹੋਰ ਵੀ ਮੰਗ ਲੈਂਦੇ, ਉਹ ਵੀ ਮਿਲ ਜਾਣਾ ਸੀ।
ਖੀਰਾ ਵੀ ਮਿਲ ਗਿਆ।
ਆਹੋ, ਖੀਰੇ ਖੀਰੇ ਕਰਦੇ ਹੀ ਖੀਰਾ ਵੀ ਮਿਲ ਗਿਆ।
ਖੀਰਾ ਕਿੱਡਾ?
ਆ ਲਓ, ਕਿੱਥੇ ਆ ਉਹ? ਦੇ ਦੇ, ਆ ਕਾਹਦੇ ਆ? ਆਹ ਪਾਲਕ ਕਹਿੰਦੇ ਤੁਸੀਂ? ਰੌਂਗੀ? ਉਹ ਕੀ ਹੁੰਦਾ? ਮੈਨੂੰ ਨਹੀਂ ਦੀ ਕੁਛ ਵੀ ਪਤਾ।
ਰੌਂਗੀ ਦੀਆਂ।
ਅੱਛਾ, ਫਲੀਆਂ ਕਹੋ ਤਾਂ। ਰੌਂਗੀ ਕਹਿੰਦੇ, ਮੈਨੂੰ ਰੌਂਗੀ ਦਾ ਕੀ ਪਤਾ। ਭਿੰਡੀਆਂ ਵੀ ਤੁਹਾਡੀਆਂ ਪੱਕ ਗਈਆਂ ਵਿਚਾਰੀਆਂ।
ਫੜੀ ਅੜੀਏ।
ਲੈ ਦੱਸ, ਮੈਨੂੰ ਕਹੀ ਜਾਂਦੇ ਫੜੀ, ਮੈਂ ਪਹਿਲਾਂ ਹੀ ਹੱਥ ਮੇਰੇ ਬੁੱਕ ਹੋਇਆ ਆ। ਦੋ ਕੁ ਭਿੰਡੀਆਂ ਵੀ ਤੋੜ ਲਓ, ਡੰਗ ਸਰ ਜੂਗਾ। ਆਹ ਦੇਖੋ ਭਿੰਡੀਆਂ ਵੀ ਆ। ਦੋ ਗੰਢੇ ਪਾ ਕੇ ਸਰ ਜਾਣਾ, ਦੋ ਗੰਢੇ ਪਾਓ, ਦੋ ਭਿੰਡੀਆਂ ਪਾਓ, ਇੱਕ ਕੌਲੀ ਬਣ ਜਾਣੀ ਤੁਹਾਡੇ ਜੋਗੀ।
ਪੱਕੀਆਂ ਲਾ ਦੇ।
ਆਹ ਕੀ ਆ? ਦੇਖੋ, ਤੋਰੀ ਵੀ ਲੱਗੀ ਉਹਦੀ ਇੱਕ। ਇੱਕ ਆ ਆ, ਪੱਕੀ ਉਹ ਲੱਗਦੀ ਆ। ਰੋਂਗੀ ਦੇ ਵਿੱਚ ਹੀ ਆ। ਮੇਰੇ ਨਾਲ ਮੂੰਹ ਵੀ ਹੁਣ ਰੋਂਗੀ ਚੜ ਗਿਆ। ਮੇਰੇ ਮੂੰਹ ਵੀ ਰੋਂਗੀ ਚੜ ਗਿਆ ਹੁਣ।
ਮਾਮੇ ਆਂਦੇ ਨਹੀਂ ਨਾ ਤੋੜਨ ਟਾਈਮ ਨਾਲ।
ਆਹਾ, ਸਾਡੇ ਵਰਗੇ ਹੁਣ ਤਾਂ ਛੱਡਣ। ਤੁਹਾਡੇ ਕਰਮਾਂ 'ਚ ਸੀਗੀ ਇਹ ਸਬਜ਼ੀ ਅੱਜ। ਆਹ ਤਾਂ ਵਿਚਾਰੀ ਬੇਫਜ਼ੂਲ ਹੀ ਤੋੜੀ ਗਈ ਫੁੱਟ।
ਇਹ ਦੀਦੀ ਪੱਕ ਜਾਂਦੀ ਹੁੰਦੀ ਆ।
ਪਈ ਪਈ?
ਹਾਂ। ਹੁਣ ਕਿੱਦਾਂ ਫੜੂੰਗੇ? ਇੱਥੇ ਰੱਖ ਵੀ ਬਾਅਦ।
ਉਹ ਸਕੂਟਰੀ ਦੇ ਵਿੱਚ ਆ ਉਹ ਲਿਫਾਫਾ ਜਿਹਾ, ਉਹ ਕੱਢਣਾ ਪੈਣਾ। ਮੈਂ ਕੱਢ ਕੇ ਲਿਆਉਣੀ, ਤੁਸੀਂ ਇੱਥੇ ਰੱਖੋ ਸਾਰਾ ਸਮਾਨ।
ਖੀਰਾ ਵੀ ਮਿਲ ਗਿਆ।
ਚਲੋ, ਖੀਰਾ ਵੀ ਇੱਕ ਨਾਲ। ਹੁਣ ਸਬਜ਼ੀ ਬਣਾਇਓ ਤੇ ਨਾਲ ਖੀਰਾ ਕੱਟ ਕੇ ਖਾਇਓ, ਨਾਲ ਫੁੱਟ ਵੀ ਪਕਾਇਓ। ਆਹ ਲਓ।
ਆਹ ਤਾਂ ਪੱਕੀ ਲੱਗਦੀ ਮੈਨੂੰ।
ਰੱਖ ਲਓ, ਕੀ ਪਤਾ।
ਪੱਕੀ ਲੱਗਦੀ।
ਤੇ ਜ਼ਰੂਰੀ ਸਿੱਟਣੀ ਆ? ਫੇਰ ਵੀ ਵਿੱਚੋਂ ਕਈ ਵੇਲੇ ਪੋਲੀ ਜੀ ਹੁੰਦੀ, ਨਰਮ ਜੀ। ਆਹ ਏਡੀ ਵੱਡੀ ਰੱਖ ਲਈ, ਉਹ ਵਿਚਾਰੀ ਜਿਹੜੀ ਇੰਨੀ ਛੋਟੀ ਆ, ਉਹ ਸਿੱਟ ਦਿੱਤੀ। ਲਓ, ਦੀ ਨੇ ਤਾਂ ਭਰ ਲਿਆ ਝੋਲਾ।
ਮਿਰਚਾਂ ਦੇਖ ਤੂੰ।
ਮਿਰਚਾਂ ਬਹੁਤ ਲੱਗੀਆਂ ਤੁਹਾਡੇ, ਆ ਜਾਓ ਹੁਣ।
ਆਹ ਦੇਖ ਕਿੱਡੀ ਤੋਰੀ ਲੱਗੀ।
ਆ ਦੇਖਿਆ ਮੀਂਹ ਪਏ ਤੇ ਘੁਮਿਆਰ, ਜਿਨ੍ਹਾਂ ਨੇ ਨਹੀਂ ਦੇਖਿਆ, ਦੇਖੋ ਘੁਮਿਆਰ। ਏਦਾਂ
ਨਹੀਂ ਪਤਾ ਸੀ ਆਹ ਹੁੰਦੀ ਰੋਂਗੀ।
ਅੱਛਾ, ਇਹਨੂੰ ਫਲੀਆਂ ਨਹੀਂ ਕਹਿੰਦੇ?
ਫਲੀਆਂ ਰੋਂਗੀ ਦੀਆਂ।
ਮੈਂ ਰੋਂਗੀ ਦਾ ਮੈਨੂੰ ਪਹਿਲੀ ਵਾਰ ਪਤਾ ਲੱਗਾ। ਵੀ ਪਤਾ ਹੀ ਨਹੀਂ ਇਦਾਂ ਦਾ ਕੁਛ ਵੀ। ਕਦੀ ਖੇਤਾਂ 'ਚ ਜਾ ਕੇ ਦੇਖਿਆ ਹੋਵੇ ਤਾਂ ਪਤਾ ਹੋਵੇ ਇਦਾਂ ਦੀਆਂ ਚੀਜ਼ਾਂ ਬਾਰੇ। ਚਲੋ, ਲਾ ਦੋ ਗੇਟ, ਫਾਟਕ ਲਾ ਦੋ। ਆ ਲਓ, ਚਲੋ ਜੀ।
ਖੋਲੂਗਾ, ਪਤਾ ਲੱਗ ਜਾਣਾ।
ਹਾਂ, ਦੀ ਨੇ ਝੋਲਾ ਲਿਆ ਭਰ। ਤੇ ਡੰਗ ਜਾਣਾ ਸਾਰਾ, ਦੋ ਆਲੂ ਪਾਓ, ਸਬਜ਼ੀ ਬਣਾਓ ਤੇ ਆਰਾਮ ਨਾਲ। ਚਲੀਏ ਘਰਾਂ ਨੂੰ। ਮੈਂ ਤੁਹਾਨੂੰ ਪੁੱਛਣਾ ਸੀਗਾ ਵੀ ਜਿਹੜੇ ਉਹ ਕਹਿੰਦੇ ਵੀ ਤੁਹਾਡੇ ਪਿੰਡ ਦੇ ਵਿੱਚ ਨਹੀਂ ਇਹ ਸਕੀਮ ਆਈ, ਤਾਂ ਮੈਂ ਕਿਹਾ ਤੁਹਾਨੂੰ ਦੀ ਦੇ ਥਰੂ ਆਪਾਂ ਦੱਸ ਦਿੰਨੇ ਵੀ ਆਪਣੇ ਪਿੰਡ 'ਚ ਵੀ ਉਹ ਸਕੀਮ ਆਉਣੀ ਨਾ ਪਹਿਲ ਵਾਲੀ। ਗੱਲ ਚੱਲਦੀ ਪਈ ਆ ਨਾ। ਹਾਂਜੀ, ਗੱਲ ਚੱਲਦੀ ਪਈ ਤਾਂ ਆਪਾਂ ਜਿਹੜਾ ਤੁਹਾਨੂੰ ਦੱਸਿਆ ਸੀ ਕਿ ਅੱਜ ਆਪਾਂ ਉਹ ਵੀ ਗੱਲ ਕਰਨੀ ਆ, ਉਹ ਵੀ ਟੌਪਿਕ ਤੇ ਹੋਈ ਆ। ਦੇਖੋ ਹੁਣ ਵੀ ਉਹ ਕਦੋਂ ਸਕੀਮ ਸਾਡੇ ਪਿੰਡ 'ਚ ਆਉਂਦੀ ਆ, ਹਨਾ। ਵੀ ਗੱਲ ਤਾਂ ਉਹਦੇ ਬਾਰੇ ਚੱਲਦੀ ਪਈ, ਬਾਕੀ ਹਲੇ ਗਰੁੱਪ ਨਹੀਂ ਬਣਦੇ ਪਏ।
ਅਸੀਂ ਲਿਆਉਣੀ ਆ, ਕਿਸੇ ਨੇ ਥੋੜਾ ਬਾਹਰੋਂ।
ਅਸੀਂ ਮੋਤਬਾਰ ਬੰਦੇ।
ਅਸੀਂ ਪ੍ਰੈਸ਼ਰ ਪਾਵਾਂਗੇ ਤਾਂ ਆਣੀ ਆ।
ਹਾਂ, ਸਹੀ ਗੱਲ, ਮੋਤਬਾਰ ਬੰਦੇ ਅਸੀਂ ਆ ਲਿਆਉਣ ਵਾਲੇ। ਤਾਂ ਫਿਰ ਦੇਖੋ ਕਦੋਂ ਆਉਂਦੀ ਆ ਫਿਰ।
ਵਧੀਆ ਸਕੀਮ, ਮੈਨੂੰ ਤਾਂ ਵਧੀਆ ਲੱਗੀ।
ਹਾਂ, ਵਧੀਆ।
ਵਿਹਲਿਆਂ ਨਾਲੋਂ ਕੀ ਆ।
ਇਹਦੇ 'ਚ ਕਈ ਕੰਮ ਆ ਹਨਾ ਵੀ, ਜਿੱਦਾਂ ਉਹ ਉਦਣ ਹਾਂ, ਮੋਮਬੱਤੀਆਂ ਦੱਸਦੇ ਸੀਗੇ, ਤਾਂ ਮੈਂ ਉਦਾਂ ਵੀ ਹੋਰ ਵੀ ਸੁਣਿਆ ਸੀ, ਕਹਿੰਦੇ ਜਿੱਦਾਂ ਅਚਾਰ ਦੀ ਪੈਕਿੰਗ ਹੁੰਦੀ ਆ ਹਨਾ।
ਮੋਮਬੱਤੀਆਂ। ਚਾਰ ਪੰਜ ਕੰਮ ਦੱਸੇ ਸੀ।
ਹਾਂਜੀ, ਚਾਰ ਪੰਜ ਕੰਮ ਸੀਗੇ। ਤੇ ਵੀ ਤੁਸੀਂ ਜਿਹੜਾ ਇਹਨਾਂ ਚੋਂ ਕੰਮ ਲੈਣਾ ਚਾਹੁੰਦੇ ਆ ਵੀ ਉਹੀ ਤੁਹਾਨੂੰ ਕੰਮ ਦਿੱਤਾ ਜਾਊਗਾ, ਉਹਦਾ ਹੀ ਸੈਂਟਰ ਬਣਾਇਆ ਜਾਊਗਾ।
ਬਾਕੀ ਚਲੋ ਦੇਖਦੇ ਆ ਜਦੋਂ
ਇਹ ਆ ਵੀ ਇੱਕ ਗਰੁੱਪ ਦੇ ਵਿੱਚ ਜਿੰਨੇ 10 ਮੈਂਬਰ ਆ, 10 ਨੂੰ ਇੱਕੋ ਹੀ ਕੰਮ ਕਰਨਾ
ਇੱਕੋ ਹੀ ਕੰਮ ਕਰਨਾ ਪੈਣਾ, ਇਹ ਨਹੀਂ ਵੀ ਅਲੱਗ-ਅਲੱਗ ਹੋਣ, ਹਨਾ। ਬਾਕੀ ਹੁਣ ਆਪਾਂ ਹਾਂ, ਮੈਂਬਰਾਂ ਦੀ ਸਲਾਹ ਦੇ ਨਾਲ।
ਮੈਂਬਰਾਂ ਦੀ ਸਲਾਹ ਦੇ ਨਾਲ।
ਬਾਕੀ ਹੁਣ ਚਲੋ ਆਪਾਂ ਸਲਾਹ ਤਾਂ ਚੱਲਦੀ ਪਈ ਆ, ਦੇਖੋ ਕਦੋਂ ਕਾਮਯਾਬ ਹੁੰਦੀ ਆ ਤੇ ਫੇਰ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦੱਸਾਂਗੇ ਵੀ ਅੱਜ ਸਾਡੀ ਮਿਹਨਤ ਰੰਗ ਲਾਈ ਆ ਤੇ ਆਪਣੇ ਪਿੰਡ ਸੈਂਟਰ ਖੁੱਲ ਗਿਆ ਆ, ਹਨਾ। ਤੇ ਚਲੋ ਆ ਜਾਓ ਹੁਣ ਚੱਲੀਏ ਘਰਾਂ ਨੂੰ। ਟਾਈਮ 3 ਵੱਜ ਗਏ, ਆਪਾਂ ਤੁਰੇ ਸੀਗੇ ਉੱਥੋਂ 12:30 ਵਜੇ। ਤੇ ਇੱਧਰ ਪਹਿਲਾਂ ਮੀਂਹ ਸੀਗਾ, ਹੁਣ ਕਾਫੀ ਗਰਮੀ ਆ ਤੇ ਸਾਡੀਆਂ ਸ਼ਕਲਾਂ ਤੋਂ ਹੀ ਪਤਾ ਲੱਗਦਾ ਹੋਣਾ ਵੀ ਵਿਚਾਰੀਆਂ ਕਿੱਦਾਂ ਬੋਝ ਮਾਰ ਹੋਇਆ ਆ। ਤੇ ਆ ਜਾਓ ਫੇਰ। ਆ ਮੈਂ ਉਦੋਂ ਇੱਥੋਂ ਪੜ੍ਹ ਕੇ ਗਈ ਸੀ, ਮੈਂ ਕਿਹਾ ਮਾਈ ਬੇਰੀ ਦੀ ਜਗ੍ਹਾ ਕਿਹੜੀ ਹੈ ਇੱਧਰ?
ਦੇਖਣੀ ਆ।
ਫੇਰ ਕਿਸੇ ਦਿਨ ਆਈਏ, ਗਰਮੀ ਕੋ ਬਹੁਤ ਆ।
ਜਾਣਾ ਦੇਦਾ।
ਹੈਂ, ਚੱਲੀਏ? ਚਲੋ ਆ ਜਾਓ ਫੇਰ ਜੀ, ਤੁਹਾਨੂੰ ਅੱਜ ਮਾਈ ਬੇਰੀ ਦੀ ਜਗ੍ਹਾ ਵੀ ਦਿਖਾ ਲਿਆਉਂਦੇ ਆ। ਆਹ ਸਾਹਮਣੇ ਲਿਖਿਆ ਆ ਮਾਈ ਬੇਰੀ ਦਰਬਾਰ। ਚੱਲਦੇ ਹਾਂ ਹੁਣ। ਇੱਧਰ ਦੀਦੀ ਹੁਣਾਂ ਦੇ ਸਾਰੇ ਖੇਤ ਰੋਡ ਦੇ ਨਾਲ ਹੀ ਲੱਗਦੇ ਆ। ਤੇ ਆਪਾਂ ਉਦੋਂ ਇੱਥੋਂ ਹੀ ਲੰਗਰ ਪਾਣੀ ਛਕ ਕੇ ਗਏ ਸੀਗੇ ਨਰਾਤਿਆਂ ਦੇ। ਅੱਛਾ, ਆਹ ਜਗ੍ਹਾ ਆ। ਜਦੋਂ ਇੱਥੇ ਕੋਈ ਬਹਿੰਦੇ ਆ ਸੰਤ ਜਾਂ ਉਦਾਂ ਹੀ ਆ? ਅੱਛਾ, ਦਰਬਾਰ ਮਾਈ ਬੇਰੀ ਜੀ, ਸੰਤ ਬਾਬਾ ਸੁੰਦਰ ਦਾਸ ਜੀ। ਦੀਦੀ ਹੁਣਾਂ ਦੇ ਏਰੀਆ ਇੱਧਰ, ਦੀਦੀ ਹੁਣਾਂ ਸਾਰਾ ਹੀ ਪਤਾ ਆ। ਇਹਨਾਂ ਦੇ ਨਾਲ ਚਲੋ ਆਪਾਂ ਵੀ ਦੇਖ ਲਈਦਾ ਆ। ਲੋ ਵੀ। ਅੱਛਾ, ਇੱਥੇ ਬੇਰੀ ਆ ਇਹਦੀ। ਕੀ ਇੱਥੇ ਇਤਿਹਾਸ ਪਤਾ ਵੀ ਇਹਨੂੰ ਕਿਉਂ ਕਹੀ ਜਾਂਦਾ ਮਾਈ ਬੇਰੀ?
ਅਸੀਂ ਨਿੱਕੇ ਨਿੱਕੇ ਸੀ।
ਅੱਛਾ ਜੀ।
ਮਾਈ ਬੇਰੀ, ਬੇਰੀ ਤੇ ਜਾਂਦੀ ਦੇਖਦੇ।
ਕਾਫੀ ਚਿਰ ਦੀ ਆ ਫੇਰ, ਇਹ ਕਿਹੜਾ ਹੁਣ ਦੀ ਹੈ ਨਾ। ਆ ਖਵਾਜਾ ਪੀਰ ਜੀ ਦੀ ਜਗ੍ਹਾ ਹੈ ਨਾ। ਜੈ ਖਵਾਜਾ ਪੀਰ। ਅੱਛਾ ਅੱਛਾ, ਇਦਾਂ ਇਹਨਾਂ ਦੇ ਵਿੱਚ ਬਣਾਈ ਹੋਈ ਆ ਜਗ੍ਹਾ ਪਾਣੀ 'ਚ।
ਪਾਣੀ 'ਚ।
ਹਾਂਜੀ।
ਇਹ ਜਨਾਨੀਆਂ ਲਈ ਸਰੋਵਰ ਉੱਧਰ ਵੀ।
ਅੱਛਾ, ਸਰੋਵਰ ਬਣਾਇਆ ਆ। ਅੱਛਾ, ਇੱਥੇ ਬੰਦੇ ਇਸ਼ਨਾਨ ਕਰਦੇ, ਉਧਰ ਜਨਾਨੀਆਂ, ਹਨਾ? ਅੱਛਾ, ਠੀਕ ਆ। ਇਹ ਦੇਖੋ ਬੇਰੀ। ਇਹਨੂੰ ਮਾਈ ਬੇਰੀ ਪੁੱਛੋ ਕਿਉਂ ਕਿਹਾ ਜਾਂਦਾ ਆ। ਪੁੱਛੋ ਵੀ ਇਹ ਜਗ੍ਹਾ ਦਾ ਕੀ ਦੁਆ ਆ, ਵੀ ਕਿਉਂ ਇਹਨੂੰ ਮਾਈ ਬੇਰੀ ਕਿਹਾ ਜਾਂਦਾ।
ਹਾਂਜੀ, ਲਓ ਜੀ, ਮੱਥਾ ਆਪਾਂ ਟੇਕ ਲਿਆ ਆ ਤੇ ਇੱਥੇ ਦਾ ਉਹਨਾਂ ਨੇ ਇਤਿਹਾਸ ਆਪਾਂ ਪੁੱਛਿਆ ਆ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਲੱਖਾਂ ਦੇ ਦਾਤੇ ਜਿਹੜੇ ਹੈਗੇ ਨਾ, ਹਾਂਜੀ, ਉਹਨਾਂ ਦੀ ਬੇਟੀ ਜਿਹੜੀ ਸੀ ਲੱਖਾਂ ਦੇ ਦਾਤੇ ਦੀ, ਉਹਨਾਂ ਨੇ ਬੇਰ ਖਾ ਕੇ ਇੱਥੇ ਗਿਟਕ ਦੱਬੀ ਸੀਗੀ ਤੇ ਉਹ ਗਿਟਕ ਤੋਂ ਇਹ ਬੇਰੀ ਕਾਫੀ ਵੱਡੀ ਹੋ ਗਈ, ਤਾਂ ਉੱਥੋਂ ਇਸ ਜਗ੍ਹਾ ਦਾ ਨਾਂ ਪੈ ਗਿਆ ਮਾਈ ਬੇਰੀ।
ਉਹਨਾਂ ਦੀ ਬੇਟੀ।
ਤਾਂ ਉਹਨਾਂ ਨੇ ਕਿਹਾ ਹੈਗਾ ਵੀ ਮੈਨੂੰ ਮੱਥਾ ਟੇਕਣ ਤੋਂ ਪਹਿਲਾਂ ਤੇਰਾ ਨਾਂ ਆਊਗਾ ਤੇ ਇਸ ਜਗ੍ਹਾ ਦਾ ਨਾਂ ਮਾਈ ਬੇਰੀ ਰੱਖਿਆ ਜਾਊਗਾ। ਤੇ ਹੁਣ ਉਹ ਜਗ੍ਹਾ ਜਿਹੜੀ ਹੈ ਮਾਈ ਬੇਰੀ ਦੇ ਨਾਂ ਤੋਂ ਜਾਣੀ ਜਾਂਦੀ ਆ। ਤੇ ਕਹਿੰਦੇ ਹੁੰਦੇ ਆ ਵੀ ਦਾਣੇ ਦਾਣੇ ਤੇ ਖਾਣੇ ਵਾਲੇ ਦਾ ਨਾਮ, ਤੇ ਉਹੀ ਚੀਜ਼ ਹੋਈ ਵੀ ਆਪਾਂ ਨੂੰ ਦੇਖੋ ਇਹ ਨਿਆਜ਼ ਹੈ ਨਾ, ਇਹ ਪ੍ਰਸ਼ਾਦ, ਇਹ ਸਾਡੇ ਕਰਮਾਂ ਦਾ ਹੈਗਾ, ਇਹ ਸਾਨੂੰ ਇੱਥੋਂ ਖਿੱਚ ਕੇ ਲਿਆਈ ਆ ਵੀ ਅਸੀਂ ਉੱਧਰ ਨੂੰ ਜਾਂਦੇ ਜਾਂਦੇ ਹਨਾ ਇੱਧਰ ਨੂੰ ਆ ਗਏ ਆ। ਤੇ ਦੀਦੀ ਹੁਣਾਂ ਦੇ ਖੇਤਾਂ ਦੇ ਨਾਲ ਹੀ ਆ ਬਿਲਕੁਲ ਇਹ ਜਗ੍ਹਾ, ਬੈਕ ਸਾਈਡ ਹਨਾ। ਤੇ ਆਪਾਂ ਉੱਧਰ ਨੂੰ ਜਾਂਦੇ, ਚਲੋ ਇਹ ਸਾਡਾ ਲਿਖਿਆ ਹੋਇਆ ਹੈਗਾ ਅੱਜ ਖਾਣਾ ਹਨਾ, ਭੁੱਖ ਲੱਗੀ ਹੋਈ ਸੀ, ਪਤਾ ਹੈਗਾ ਵੀ ਨਾ ਭੁੱਖ ਲੱਗੀ ਆ।
ਲੱਗੀ ਆ ਤੇ ਪ੍ਰਸ਼ਾਦ ਖਾਣਾ।
ਹਾਂ, ਪ੍ਰਸ਼ਾਦ ਖਾਣਾ ਹੈਗਾ ਹਨਾ। ਚਲੋ ਠੀਕ ਆ, ਹੁਣ ਚੱਲਦੇ ਘਰ ਤੇ 4 ਵੱਜ ਗਏ, ਕਾਫੀ ਟਾਈਮ ਹੋ ਗਿਆ। ਤੇ ਆਜੋ ਕਰੋ ਸਟਾਰਟ, ਆ ਫੜਾ ਦਿਓ ਮੈਨੂੰ। ਇਹਦੇ ਸਾਨੂੰ ਜਾਂਦਿਆਂ ਨੂੰ ਇੱਕ ਹੋਰ ਹੁਣ ਮਤਲਬ ਕਿ ਉਹਨਾਂ ਨੇ ਦੱਸਿਆ ਇੱਥੇ ਦੀ ਖਾਸ ਚੀਜ਼, ਇੱਥੇ ਇੱਕ ਬੀਬੀ ਜੀ ਬਹਿੰਦੇ ਆ ਤੇ ਉਹਨਾਂ ਦੇ ਜਿਹੜੇ ਹਸਬੰਡ ਸੀਗੇ, ਕੀ ਨਾਂ ਸੀ ਉਹਨਾਂ ਦਾ?
ਸੁੰਦਰਦਾਸ ਜੀ।
ਸੁੰਦਰਦਾਸ ਜੀ ਹਨਾ।
ਉਹਨਾਂ ਨੇ 41 ਦਿਨ ਉਸ ਭੋਰਿਆ ਦੇ ਵਿੱਚ ਤਪ ਕੀਤਾ ਹੈ।
ਹਾਂਜੀ, 41 ਦਿਨ ਭੋਰੇ ਦੇ ਵਿੱਚ ਉਹਨਾਂ ਨੇ ਤਪ ਕੀਤਾ ਤੇ ਉੱਥੋਂ ਵੀ ਇਹ ਉਹਨਾਂ ਦੀ ਉਹ ਪਿੱਛੇ ਉਹ ਬਣਾਇਆ ਹੋਇਆ ਹੈ ਨਾ, ਭੋਰਾ ਸਾਹਿਬ ਬਣਾਇਆ।
ਹਾਂਜੀ। ਭੋਰਾ ਸਾਹਿਬ ਬਣਾਇਆ ਹੋਇਆ ਹੈ, ਪਹਿਲਾਂ ਕੁਟੀਆ ਸੀ, ਹੁਣ ਉਹਨਾਂ ਨੇ ਸੋਹਣਾ
ਫੁੱਲੀ ਦੇ ਵਿੱਚ ਰਹਿੰਦੇ ਹੁਣ, ਜਿੱਦਾਂ ਵਧੀਆ ਜਗ੍ਹਾ ਬਣ ਗਈ ਉਹ ਹਨਾ। ਤੇ ਹੁਣ ਉਹਨਾਂ ਦੀ ਗੱਦੀ ਤੇ ਜਿੱਦਾਂ ਨਾ ਵਾਈਫ ਬਹਿੰਦੇ ਆ ਹਨਾ, ਝਾਈ ਦੇ ਨਾਮ ਤੋਂ ਉਹਨਾਂ ਨੂੰ ਬੁਲਾਇਆ ਜਾਂਦਾ ਆ। ਤੇ ਕਾਫੀ ਸੰਗਤ ਇੱਥੇ, ਜਿੱਦਾਂ ਅੱਜ ਵੀਰਵਾਰ ਵਾਲਾ ਦਿਨ ਆ ਤੇ ਕਾਫੀ ਸੰਗਤ ਇੱਥੇ ਆਉਂਦੀ, ਮੱਥਾ ਟੇਕਦੀ ਆ ਤੇ ਬਹੁਤ ਲੋਕਾਂ ਦੀਆਂ ਆਸਾਂ ਮੁਰਾਦਾਂ ਵੀ ਇੱਥੋਂ ਪੂਰੀਆਂ ਹੁੰਦੀਆਂ ਆ। ਤੇ ਆਪਾਂ ਨੂੰ ਵੀ ਚਲੋ ਪਤਾ ਨਹੀਂ ਕੋਈ ਕਹਿੰਦੇ ਹੁੰਦੇ ਆ ਨਾ ਵੀ ਕੋਈ ਸੀਗਾ ਸਬਜ਼ੀ ਤੋੜਦੀਆਂ, ਹਾਂ।
ਹਾਂਜੀ, ਅਸੀਂ ਤਾਂ ਸਬਜ਼ੀ ਤੋੜਨ ਲੱਗੇ ਮੋੜ ਦੇ ਉੱਤੇ।
ਸਹੀ।
ਤਾਂ ਚਲੋ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਤੁਹਾਨੂੰ ਆਪਣੇ ਪੁਰਾਣੀ ਮਾਈ ਬੇਰੀ ਦਿਖਾ ਕੇ ਨਾ, ਨਿੱਕੇ ਨਿੱਕੇ ਹੁੰਦੇ ਆਉਂਦੇ ਹੁੰਦੇ ਸੀ ਇੱਥੇ ਮੱਥਾ ਟੇਕਣ।
ਅੱਛਾ ਜੀ।
ਜਿੱਦਾਂ ਸਾਡੇ ਬਾਬਾ ਬਣਾ ਪੀਰ ਬਾਬਾ ਢੇਰੀਆਂ ਵਾਲਿਆਂ ਦੀ ਜਗ੍ਹਾ ਨਾ, ਹਾਂ, ਉਦਾਂ ਹੀ ਆ, ਅਸੀਂ ਇੱਥੇ ਆਈਦਾ ਸੀ।
ਪਿੰਡ ਜਗ੍ਹਾ ਆ। ਅੱਛਾ ਜੀ।
ਹਾਂਜੀ, ਜਿੱਦਾਂ ਸਾਡੇ ਕੋਈ ਨਵਾਂ ਪਸ਼ੂ ਸੂੰਦਾ ਆ, ਤਾਂ ਵੀਰਵਾਰ ਦੇ ਦਿਨ ਫਿਰ ਜਿੱਦਣ ਅਸੀਂ ਆਨਰ ਲਾਣਾ ਨਾ ਆਟੇ ਉਹਦੇ ਵਿੱਚ, ਦੁੱਧ 'ਚ, ਤਾਂ ਉਸ ਦਿਨ ਫਿਰ ਅਸੀਂ ਇੱਥੇ ਮੱਥਾ ਟੇਕਣ ਆਈਦਾ।
ਹਾਂਜੀ। ਹਾਂਜੀ। ਠੀਕ ਆ, ਜਿੱਦਾਂ ਆਪਣੇ ਪਿੰਡ ਉੱਥੇ, ਹਾਂ, ਟੇਕ ਹੁੰਦਾ, ਉਦਾਂ ਇੱਥੇ ਮੱਥਾ ਟੇਕ ਹੁੰਦਾ ਨਾ।
ਵੀਰਵਾਰ ਨੂੰ ਆਈਦਾ ਮੱਥਾ ਟੇਕਣ ਇੱਥੇ।
ਅੱਛਾ ਜੀ, ਠੀਕ ਆ। ਚਲੋ ਇਹ ਵੀ ਕੋਈ ਕਰਮਾਂ 'ਚ ਸੀਗਾ ਸਾਡੇ ਹਨਾ, ਵੀ ਮਹਾਰਾਜ ਕਹਿੰਦੇ ਹੁੰਦੇ ਬਿੱਧ ਬਣਾਉਣ ਵਾਲਾ ਉਹ ਹੀ ਆ ਹਨਾ, ਕੋਈ ਬਹਾਨਾ ਹੀ ਬਣਦਾ ਹੁੰਦਾ ਤੇ ਸਾਡਾ ਕੋਈ
ਬਹਾਨਾ ਬਣਿਆ, ਨਹੀਂ ਤਾਂ ਸਿੱਧੀਆਂ ਚੱਲ ਜਾਣਾ ਸੀਗਾ।
ਸਿੱਧੀਆਂ ਚੱਲ ਜਾਣਾ। ਇਹ
ਸਬਜ਼ੀ ਨੇ ਸਾਨੂੰ ਰੋਕ ਲਿਆ
ਸਹੀ ਗੱਲ ਆ, ਦੇਖ ਲਓ ਸਬਜ਼ੀ ਝੋਲਾ ਭਰਿਆ ਤੇ ਸਬਜ਼ੀ ਦੇ ਤੋੜਦੀਆਂ ਤੋੜਦੀਆਂ ਅਸੀਂ ਇੱਧਰ ਨੂੰ ਆ ਗਈਆਂ, ਉੱਧਰ ਨੂੰ ਤੁਰੀਆਂ ਤੁਰੀਆਂ ਹਨਾ।
ਸਬਜ਼ੀ ਸਾਡੀ ਇਹਦਾ ਮਾਈ ਬੇਰੀ ਦੇ ਮੋੜ ਦੇ ਬਿਲਕੁਲ ਨਾਲ ਹੀ ਖੇਤ ਸੀ।
ਹਾਂਜੀ, ਬਿਲਕੁਲ ਤੁਹਾਡੇ ਨਾਲ ਹੀ ਆ। ਹਾਂਜੀ, ਬੈਕ ਸਾਈਡ ਖੇਤਾਂ।
ਚਲੋ ਬਹਿ ਜਾਓ ਫਿਰ ਚੱਲੀਏ।
ਹਨਾ। ਚਲੋ ਠੀਕ ਆ ਜੀ, ਬਹੁਤ ਟਾਈਮ ਹੋ ਗਿਆ ਅੱਜ, 4 ਵੱਜ ਗਏ ਆ ਤੇ ਚੱਲੀਏ ਹੁਣ ਘਰ ਨੂੰ ਜਾ ਕੇ ਦੇਖੀਏ ਬਾਕੀ। ਜੇ ਦੀਨ ਨੇ ਨਾ ਮੈਨੂੰ ਲੱਗਦਾ ਕੋਈ ਏਰੀਆ ਛੱਡਣਾ ਨਹੀਂ, ਉਹ ਆਪਣੇ ਇਲਾਕੇ ਦੇ ਸਾਰੇ ਪਾਸੇ ਦਿਖਾ ਦੇਣੇ ਆ ਇੱਕੋ ਹੀ ਦਿਨ ਚ ਹਨਾ। ਆਹੋ।
ਦੀਦੀ ਇੱਥੇ ਲੈ ਕੇ ਆਏ ਆ ਢਾਬੇ ਤੇ। ਇਹਨਾਂ ਤੁਹਾਡੇ ਇੱਥੇ ਰਿਸ਼ਤੇਦਾਰੀ ਆ ਨਾ?
ਹਾਂਜੀ ਹਾਂਜੀ।
ਅੱਛਾ ਜੀ, ਠੀਕ ਆ।
ਇਹ ਸਾਡੇ ਭਾਜੀ ਉਹਨਾਂ ਨੇ ਢਾਬਾ ਪਾਇਆ ਆ। ਜੇ ਕੋਈ ਵੀ ਇੱਧਰ ਨੂੰ ਆਇਆ ਤਾਂ ਇੱਥੋਂ ਜ਼ਰੂਰ।
ਅੱਛਾ ਜੀ। ਕਿੱਧਰ ਨੂੰ ਇਹ ਵੀ ਦੱਸੋ ਏਰੀਆ।
ਇਹ ਚਿੰਤਪੁਰਨੀ ਰੋਡ ਤੇ।
ਚਿੰਤਪੁਰਨੀ ਰੋਡ ਤੇ ਹੈ ਨਾ, ਚੌਹਾਲ ਵਾਲੀ ਸਾਈਡ।
ਹਾਂਜੀ, ਆਦਮਵਾਲ ਤੋਂ ਥੋੜਾ ਜਿਹਾ ਗਾਂਹ ਆ ਇਹ ਢਾਬਾ।
ਆਦਮਵਾਲ ਤੋਂ ਅੱਗੇ ਤੇ ਚੌਹਾਲ ਤੋਂ ਪਿੱਛੇ ਹੈ ਨਾ।
ਹਾਂਜੀ। ਹਾਂਜੀ, ਜ਼ਰੂਰ ਇਸ ਢਾਬੇ ਤੋਂ ਹੋ ਕੇ ਜਾਈਓ, ਬਹੁਤ ਵਧੀਆ ਚੀਜ਼।
ਗੁਰਕਿਰਪਾ ਵੈਸ਼ਨੋ ਢਾਬਾ।
ਹਾਂਜੀ, ਇਹ ਵੈਸ਼ਨੋ ਢਾਬਾ ਆ। ਹਰੇਕ ਚੀਜ਼ ਬਹੁਤ ਵਧੀਆ ਬਣਾਉਂਦੇ ਆ ਤੇ ਨਾਲੇ ਘਰ ਭਾਬੀ ਹੁਣੀ ਆਪ ਖੁਦ ਤਿਆਰ ਕਰਦੇ ਆ।
ਹਾਂਜੀ, ਪਿਓਰ ਸ਼ੁੱਧ ਸਾਰਾ ਆਪ ਕਰਦੇ ਹੈ ਨਾ ਕੰਮ?
ਹਾਂਜੀ, ਆਪ ਹੀ ਬਣਾਉਂਦੇ ਆ।
ਅੱਛਾ ਜੀ।
ਹਾਂਜੀ, ਵਧੀਆ ਘਰ ਵਾਲੀ ਫੀਲਿੰਗ ਆਏਗੀ, ਢਾਬੇ ਵਾਲੀ ਫੀਲਿੰਗ ਨਹੀਂ ਆਏਗੀ।
ਹਾਂ, ਹਾਂਜੀ, ਸਹੀ ਗੱਲ ਆ।
ਹਾਂਜੀ।
ਚਲੋ ਆਜੋ ਫੇ।
ਆ ਦੇਖੋ ਇੱਧਰ ਇਹਨਾਂ ਨੇ ਪਪੀਤੇ ਦੇਖੋ ਕਿੰਨੇ ਸੋਹਣੇ ਲੱਗੇ ਹੋਏ।
ਲੋਕੇਸ਼ਨ ਵੀ ਬਹੁਤ ਸੋਹਣੀ ਆ। ਹਾਂਜੀ, ਰੋਡ ਤੇ, ਮੇਨ ਰੋਡ ਤੇ ਹੀ ਆ।
ਇੱਧਰ ਨਰਸਰੀ ਵੀ ਹੈਗੀ ਆ, ਜੇ ਕਿਸੇ ਨੇ ਕੋਈ ਬੂਟਾ ਲੈਣਾ ਹੋਵੇ ਤਾਂ ਇੱਧਰੋਂ ਨਰਸਰੀ ਤੋਂ ਲੈ ਸਕਦੇ ਆ।
ਅੱਛਾ, ਇੱਧਰ ਨਾਲ ਹੀ ਆ ਨਰਸਰੀ ਹੈ ਨਾ?
ਹਾਂਜੀ, ਹਰੇਕ ਵੈਰਾਈਟੀ ਦਾ ਬੂਟਾ ਆ ਇੱਧਰ।
ਹਾਂ,
ਆ ਵੀ ਇਸ ਨਰਸਰੀ ਤੋਂ ਬੂਟੇ ਲੈ ਕੇ ਲਗਾਏ, ਦੇਖੋ ਕਿੰਨਾ ਵਧੀਆ ਫਲ ਲੱਗਾ ਹੋਇਆ ਆ।
ਆਹੋ।
ਆ ਸਾਡੇ ਤਾਈ ਹੁਣੀ ਆ।
ਰੋਟੀ ਪਾਣੀ ਆਪ ਹੀ ਸਾਰਾ ਇੱਥੇ ਤਿਆਰ ਕਰਦੇ ਆ ਨਾ? ਆਪ ਹੀ। ਵਧੀਆ ਆ। ਆ ਦੇਖੋ, ਮੇਨ ਰੋਡ ਤੇ ਹੈ ਢਾਬਾ, ਗੁਰਕਿਰਪਾ ਵੈਸ਼ਨੋ ਢਾਬਾ। ਆਪਣੇ ਹੱਥੀਂ ਸਾਰਾ ਰੋਟੀ ਪਾਣੀ ਇਹ ਤਿਆਰ ਕਰਦੇ ਆ। ਮੇਨ ਰੋਡ ਤੋਂ ਇਹ ਸਿੱਧਾ ਰੋਡ ਜਿਹੜਾ ਇੱਧਰ ਚਿੰਤਪੁਰਨੀ ਨੂੰ ਜਾਂਦਾ ਆ, ਆਪਣੇ ਹੁਸ਼ਿਆਰਪੁਰ ਤੋਂ ਜਿਹੜਾ ਆਉਂਦਾ ਹੈ ਨਾ ਸਿੱਧਾ ਰੋਡ।
ਉਹ ਬੂਟਿਆਂ ਦੀ ਪਪੀਤਿਆਂ ਦੀ ਬਣਾ ਕੇ ਲਿਆ।
ਇਹ ਦੀਦੀ ਪਪੀਤੇ ਦੇਖੋ, ਲੈ ਜਾਈਏ ਦੋ ਪਰੌਂਠੇ ਬਣਾ ਲਵਾਂਗੇ, ਨਰਸਰੀ ਵਾਲਾ ਦੇ ਦੂ।
ਦੇਖ ਕੇ ਆਓ, ਦੇਖ ਕੇ ਆਓ। ਨਰਸਰੀ ਵਾਲਿਆਂ ਦਾ ਬਾਤ ਤਾਈ ਜੀ, ਪਪੀਤੇ ਕਿਹਨਾਂ ਦੇ ਆ?
ਇਹ ਨਰਸਰੀ ਵਾਲਿਆਂ ਦੇ ਆ।
ਜਾ ਦੇਖ ਕੇ ਆ, ਪਪੀਤੇ ਦੇ ਦੇਖ ਆਓ ਵੀ ਇਹਨਾਂ ਨਰਸਰੀ ਵਾਲੇ।
ਅੱਛਾ, ਠੀਕ ਆ। ਉਹ ਵੀ ਨਾਲ ਹੀ ਨਰਸਰੀ ਆ ਉਹਦਾ। ਵਧੀਆ, ਇੱਥੇ ਫੋਟੋਆਂ ਫੁਟੋਆਂ ਕਰਾਉਣ ਨੂੰ ਵੀ ਲੋਕੇਸ਼ਨ ਵਧੀਆ ਆ ਨਾ।
ਗੁਰਕਿਰਪਾ ਵੈਸ਼ਨੋ ਢਾਬਾ।
ਗੁਰਕਿਰਪਾ ਵੈਸ਼ਨੋ ਢਾਬਾ। ਚਲੋ ਲਓ ਵੀ, ਹੁਣ ਸ਼ਾਪਿੰਗ ਵੀ ਲੱਗ ਪਈ ਹੁਣ ਨਾਲ ਹੀ। ਢਾਬੇ ਤੇ ਖਾ ਪੀ ਲਿਆ, ਹੁਣ ਸ਼ਾਪਿੰਗ ਤੇ ਆ ਗਏ। ਤੇ ਆਪਣੇ ਇੱਧਰ ਵੂਮਨ ਕਲੈਕਸ਼ਨ ਆ, ਕਾਫੀ ਵੱਡਾ ਮਾਲ ਆ ਇੱਧਰ। ਤੇ ਦੀਦੀ ਹੁਣ ਇੱਥੇ ਸ਼ਾਪਿੰਗ ਕਰਦੇ ਆ, ਕਾਫੀ ਪ੍ਰਾਈਸ ਸਹੀ ਹੁੰਦਾ ਇਹਨਾਂ ਦਾ। ਆਜੋ ਉੱਧਰਲੀ ਸਾਈਡ ਦੇਖਦੇ ਆ, ਮੈਂ ਉਹ ਡੱਬੇ ਜੇ ਦੇਖਣੇ ਆ ਪਲਾਸਟਿਕ ਦੇ। ਕਰਤਾ ਨਾ ਉਹੀ ਕੰਮ ਜਿਹੜਾ ਮੇਰੇ ਨਾਲ ਹੋਇਆ ਸੀ, ਕਿਸੇ ਦੀ ਸਕੂਟਰੀ ਨੂੰ ਚਾਬੀ ਲਾਈ ਜਾਂਦੇ ਆ। ਹੈ ਉਧਰ ਮੇਰੇ ਨਾਲ ਵੀ ਆਹੀ ਹਾਲ ਹੋਇਆ ਸੀ, ਸਕੂਟਰੀ ਦੇਖੀ ਨਹੀਂ ਕਿਹਦੀ ਆ, ਚੱਕ ਕੇ ਚਾਬੀ ਲਾਉਣ ਲੱਗ ਪਏ। ਦੇਖਿਆ, ਇਦਾਂ ਭੁਲੇਖਾ ਪੈਂਦਾ ਕਿਤੇ। ਤੁਹਾਨੂੰ ਆ ਕੇ ਕਹਿ ਨਹੀਂ ਦਿੱਤਾ ਕਿੱਧਰ ਨੂੰ ਦੱਸਤਾ। ਉਹਦਾ ਇੰਨਾ ਸ਼ੁਕਰ ਆ ਮੂਹਰੇ ਝੋਲਾ ਰੱਖਿਆ ਕਰਕੇ ਪਤਾ ਲੱਗ ਗਿਆ।
ਝੋਲੇ ਤੋਂ ਪਛਾਣ ਹੋਈ ਨਾ, ਮਾਲ ਦੇਖਦੀ ਮੈਂ ਕਿਹਾ ਮਾਲ ਮੇਰਾ।
ਆਹੋ, ਉਹੀ ਤਾਂ ਹੈ।
ਲੈ ਲਿਆ ਸਮਾਨ ਸਾਰਾ?
ਹਾਂ, ਲੈ ਜਾ ਇੱਕ ਫੁੱਟ ਤੂੰ ਲੈ ਜਾ।
ਨਹੀਂ, ਕੋਈ ਨਹੀਂ, ਹੁਣ ਤੁਸੀਂ ਮੈਨੂੰ ਪਕਾ ਕੇ ਹੀ ਦਿਓ।
ਖੀਰਾ ਲੈ ਜਾ ਇੱਕ।
ਨਹੀਂ, ਹੁਣ ਤੁਸੀਂ ਮੈਨੂੰ ਪਕਾ ਕੇ ਦਿਓ ਸਾਰਾ ਕੁਝ। ਮੈਂ ਆਉਂਗੀ ਖਾਣ, ਤੁਸੀਂ ਪਕਾ ਕੇ ਰੱਖਿਓ, ਫਿਰ ਮੈਨੂੰ ਕੱਟ ਕੇ ਪਲੇਟ ਦੇ ਵਿੱਚ ਐਨ ਤਾਂ ਚੰਗੀ ਤਰ੍ਹਾਂ ਮੇਰੀ ਸੇਵਾ ਕਰਿਓ।
ਨਹੀਂ ਸੱਚੀ, ਲੈ ਜਾ ਇੱਕ ਫੁੱਟ ਲੈ ਜਾਣ ਦਾ।
ਉਹ ਨਹੀਂ ਦੀਦੀ, ਮੈਂ ਕਰਨੀ। ਹਾਂ, ਰੱਖ ਲਓ ਤੁਸੀਂ। ਚਲੋ ਠੀਕ ਆ, ਚੰਗਾ, ਬਾਏ। ਅਸੀਂ ਵੀ ਜਾ ਕੇ ਘਰ ਕੰਮ ਕਰੀਏ। ਨਹੀਂ ਨਹੀਂ, ਬਸ। ਹਾਂਜੀ, ਟਾਈਮ ਹੋ ਚੁੱਕਾ ਆ 9:45 ਵਜੇ ਦਾ ਤੇ ਹੁਣ ਆਪਾਂ ਫ੍ਰੀ ਹੋਏ ਸੀਗੇ ਤੇ ਮੈਂ ਕਿਹਾ ਚਲੋ ਜਿਹੜੇ ਆਪਾਂ ਕਿਹਾ ਹੋਇਆ ਹੈਗਾ ਕਿ ਸਾਰਿਆਂ ਦੇ ਨਾਮ ਮੈਂਸ਼ਨ ਕਰਨੇ ਆ ਜਿਨ੍ਹਾਂ ਨੇ ਸਹੀ ਸਵਾਲ ਦਾ ਜਵਾਬ ਦਿੱਤਾ ਹੈਗਾ, ਕਿ ਜਿਹੜਾ ਆਪਾਂ ਪੁੱਛਿਆ ਸੀਗਾ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖ ਸਕਦੇ ਆ ਪਰ ਖਾ ਨਹੀਂ ਸਕਦੇ, ਤੇ ਕਾਫੀ ਸਾਰੇ ਕਮੈਂਟ ਹੈਗੇ। ਤੇ ਆਪਾਂ ਉਹਨਾਂ ਦੇ ਨਾਮ ਦੱਸਣ ਤੋਂ ਪਹਿਲਾਂ ਮੈਂ ਇੱਕ ਕਮੈਂਟ ਦਾ ਹੈ ਨਾ ਤੁਹਾਨੂੰ ਹੋਰ ਚੀਜ਼ ਦੱਸਣਾ ਚਾਹੁੰਦੀ ਆ ਵੀ ਸਿਮਰਨ ਢਿੱਲੋਂ ਆ, ਜੋ ਕਿ ਪਿੰਡ ਸ਼ਾਹਪੁਰ, ਡਿਸਟ੍ਰਿਕਟ ਗੁਰਦਾਸਪੁਰ ਤੋਂ ਆ, ਉਹਨਾਂ ਨੇ ਇੱਕ ਕਮੈਂਟ ਕੀਤਾ ਹੈਗਾ ਕਿ ਮਮੋਰੀਆਂ ਅਸੀਂ ਦੇਖ ਸਕਦੇ ਆ ਤੇ ਖਾ ਨਹੀਂ ਸਕਦੇ। ਤੇ ਜੇ ਕਿਸੇ ਨੂੰ ਪਤਾ ਹੋਵੇ ਵੀ ਇਹ ਮਮੋਰੀਆਂ ਕੀ ਚੀਜ਼ ਹੁੰਦੀ ਆ, ਕਿਹਨੂੰ ਕਿਹਾ ਜਾਂਦਾ ਹੈ, ਤੇ ਪਲੀਜ਼ ਉਹ ਦੱਸਣ, ਕਿਉਂਕਿ ਮੈਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ ਹੋ ਵੀ ਕਿਸ ਚੀਜ਼ ਨੂੰ ਮਮੋਰੀਆਂ ਕਹਿੰਦੇ ਆ ਜਾਂ ਕੀ ਹੁੰਦਾ ਆ, ਕਿਉਂਕਿ ਮੈਂ ਤਾਂ ਇਹ ਸ਼ਾਇਦ ਵਰਡ ਜਿਹੜਾ ਪਹਿਲੀ ਵਾਰ ਹੀ ਸੁਣਿਆ ਆ ਵੀ ਮਮੋਰੀਆਂ ਕੀ ਹੁੰਦਾ ਆ। ਠੀਕ ਆ ਜੀ। ਤੇ ਜਿਨ੍ਹਾਂ ਨੇ ਆਪਣੇ ਸਵਾਲ ਦਾ ਸਹੀ ਜਵਾਬ ਦਿੱਤਾ ਸੀਗਾ ਕਿ ਆਪਾਂ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਦੇਖ ਸਕਦੇ ਖਾ ਨਹੀਂ ਸਕਦੇ ਜੀ, ਉਹ ਹੈਗੀ ਸੁਪਨਾ। ਤੇ ਉਹਦੇ ਰਿਲੇਟਡ ਇੱਕ ਉਸ ਤੋਂ ਪਹਿਲਾਂ ਸਵਾਲ ਜਿਹੜਾ ਸੀਗਾ ਕਿ ਆਪਾਂ ਉਹ ਖਾ ਸਕਦੇ ਆ ਪਰ ਦੇਖ ਨਹੀਂ ਸਕਦੇ, ਠੀਕ ਆ ਜੀ। ਤੇ ਹੁਣ ਇਹਦੇ ਰਿਲੇਟਡ ਜਿਹੜਾ ਸਵਾਲ ਹੈਗਾ, ਇਹਦੇ ਹੈਗੇ ਜੀ ਆਪਾਂ 9 ਨਾਂ ਆ ਜਿਹੜੇ ਆਪਾਂ ਨੇਮ 9 ਚੁਣੇ ਹੋਏ ਆ ਤੇ ਜਿਨ੍ਹਾਂ ਨੇ ਬਿਲਕੁਲ ਸਹੀ ਸਵਾਲ ਦਾ ਜਵਾਬ ਦਿੱਤਾ ਹੈਗਾ, ਤੇ ਆਪਾਂ ਉਹਨਾਂ ਦੇ ਨਾਮ ਮੈਂਸ਼ਨ ਕਰ ਦਈਏ। ਪਹਿਲਾ ਨਾਮ ਹੈਗਾ ਜੀ ਕੁਲਜੀਤ ਕੌਰ, ਦੂਜਾ ਦੀਪ ਬੁਟੀਕ ਬਠਿੰਡਾ, ਤੀਜਾ ਹੈਗਾ ਸੋਨੂ ਕੰਬੋਹ, ਸੁਰਜੀਤ ਕੌਰ, ਸਿਮਰਜੀਤ ਕੌਰ, ਬਲਜੀਤ ਕੌਰ, ਕਰਨ ਜੋਤ ਗਰੇਵਾਲ, ਨਵਜੋਤ ਕੌਰ, ਰਾਜਵੀਰ ਕੌਰ ਤੇ ਇੱਕ ਹੋਰ ਸਟ੍ਰੇਟ ਫਾਰਵਰਡ ਰਿਕਾਰਡਸ। ਦੇਖੋ ਜੀ, ਮੈਂ ਪਹਿਲੇ ਹੀ ਕਿਹਾ ਹੈਗਾ ਵੀ ਜਿਹੜੇ ਵੀ ਆਪਣੇ ਨਾ ਕਮੈਂਟ ਸਹੀ ਕਰਦੇ ਆ ਤੇ ਉਹ ਆਪਣਾ ਨਾ ਜ਼ਿਲ੍ਹੇ ਦਾ ਨਾਮ ਤੇ ਆਪਣਾ ਨਾਮ ਪੂਰਾ ਜ਼ਰੂਰ ਲਿਖਿਆ ਕਰਨ, ਕਿਉਂਕਿ ਕਈਆਂ ਦੇ ਨਾਮ ਦੀ ਨਾ ਆਈਡੀ, ਜਿਹੜੀ ਜੀਮੇਲ ਆਈਡੀ ਹੁੰਦੀ ਆ, ਉਹ ਸ਼ੋਅ ਹੋਣ ਲੱਗ ਪੈਂਦੀ ਆ ਤੇ ਜਿਹੜੇ ਆਪਣੇ ਉਹਨਾਂ ਦਾ ਰੀਅਲ ਨੇਮ ਹੁੰਦਾ ਉਹ ਨਹੀਂ ਪਤਾ ਲੱਗ ਪਾਉਂਦਾ। ਜਿਵੇਂ ਕਿ ਹੁਣ ਆਹ ਨੇਮ ਸੀਗਾ ਸਟ੍ਰੇਟ ਫਾਰਵਰਡ ਰੈਕਰਡਸ, ਇਹਨਾਂ ਨੇ ਮਤਲਬ ਕਿ ਕਮੈਂਟ ਜਿਹੜਾ ਸਵਾਲ ਦਾ ਜਵਾਬ ਸੀ ਉਹ ਤਾਂ ਬਿਲਕੁਲ ਸਹੀ ਕੀਤਾ ਸੀ, ਬਟ ਇਹਨਾਂ ਦਾ ਨਾਮ ਨਹੀਂ ਸ਼ੋਅ ਹੋਇਆ। ਤਾਂ ਸੋ ਸਾਰੇ ਜਾਣੇ ਹੈ ਨਾ ਆਪਣੇ ਜਿਹੜੇ ਸਵਾਲ ਦਾ ਜਵਾਬ ਜਦੋਂ ਵੀ ਕੋਈ ਕਮੈਂਟ ਕਰਦੇ ਆ ਤੇ ਪਲੀਜ਼ ਸਾਰੇ ਜਾਣੇ ਉਹਦਾ ਹਨਾ ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ, ਠੀਕ ਆ ਜੀ। ਤੇ ਦੂਜੀ ਗੱਲ ਰਹਿ ਗਈ ਜਿਹੜੀ ਆਪਾਂ ਤੁਹਾਨੂੰ ਅੱਜ ਦੱਸੀ ਸੀਗੀ ਵੀ ਪਹਿਲ ਬਾਰੇ ਹਨਾ, ਵੀ ਪਹਿਲ ਦਾ ਜਿਹੜਾ ਸੈਂਟਰ ਆ ਉਹ ਤੁਸੀਂ ਆਪਣੇ ਪਿੰਡ ਵਿੱਚ ਕਿਵੇਂ ਲੈ ਕੇ ਆ ਸਕਦੇ ਆ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਤੁਸੀਂ ਜਿੰਨੀਆਂ ਵੀ ਆਪਣੇ ਲੇਡੀਜ਼ ਆ ਨਾ ਘਰ ਫ੍ਰੀ ਬੈਠੀਆਂ ਆ, ਉਹ ਸਾਰੀਆਂ ਜਾਣੀਆਂ ਇਕੱਠੀਆਂ ਹੋ ਕੇ ਇੱਕ ਗਰੁੱਪ ਬਣਾਉਣ। 10 ਲੇਡੀਜ਼ ਦਾ ਇੱਕ ਅਲੱਗ ਗਰੁੱਪ ਬਣਦਾ ਆ ਤੇ 10 ਦਾ ਅਲੱਗ ਬਣਦਾ ਆ, ਠੀਕ ਆ ਜੀ। ਇਹਨੂੰ ਚਾਹੇ ਤੁਸੀਂ ਤਿੰਨ ਗਰੁੱਪ ਬਣਾ ਲਓ, ਚਾਰ ਬਣਾ ਲਓ, ਪੰਜ ਬਣਾ ਲਓ, 10-10 ਲੇਡੀ ਦਾ ਗਰੁੱਪ ਬਣਨਾ, ਠੀਕ ਆ ਜੀ। ਤੇ ਇਹ ਤੁਸੀਂ ਇਕੱਠੀਆਂ ਹੋ ਕੇ ਆਪਣੇ ਪਿੰਡ ਦੇ ਜਿਹੜੇ ਤੁਹਾਡੇ ਸਕੂਲ ਦੇ, ਆਂਗਣਵਾੜੀ ਸਕੂਲ ਦੇ ਟੀਚਰ ਹੋਊਗੇ, ਤੁਸੀਂ ਉਹਨਾਂ ਨਾਲ ਗੱਲ ਕਰੋ ਜਾਂ ਆਪਣੇ ਪਿੰਡ ਦੇ ਜੋ ਵੀ ਹੋਰ ਕੋਈ ਮੋਹਤਬਰ ਬੰਦੇ ਆ ਉਹਨਾਂ ਨਾਲ ਗੱਲ ਕਰੋ, ਤੇ ਉਹ ਤੁਹਾਡੀ ਇਹ ਗੱਲ ਸੁਣ ਕੇ ਤਾਂ ਉਹ ਜਿਹੜੀ ਇਹ ਸਕੀਮ ਆ ਪਿੰਡ 'ਚ ਲੈ ਕੇ ਆਉਣਗੇ। ਤੇ ਇਹ ਤੁਹਾਨੂੰ ਗਰੁੱਪ ਬਣਾਉਣਾ ਪੈਣਾ, ਫੇਰ ਹੀ ਇਹ ਸਕੀਮ ਤੁਹਾਡੇ ਪਿੰਡ 'ਚ ਆ ਸਕਦੀ ਆ। ਜੇਕਰ ਆਪਾਂ ਕਹੀਏ ਵੀ ਇੱਕ ਜਣਾ ਹਨਾ ਵੀ ਪਿੰਡ 'ਚ ਸਕੀਮ ਲੈ ਆਏ, ਉਹ ਇਦਾਂ ਨਹੀਂ ਹੋਣਾ, ਇਹ ਗਰੁੱਪ ਬਣ ਕੇ ਹੀ ਸਕੀਮ ਆਉਂਦੀ ਹੈ ਜੀ, ਠੀਕ ਹੈ ਜੀ। I hope ਤੁਸੀਂ ਸਾਰੇ ਜਾਣੇ ਸਮਝਦਾਰ ਆ ਤਾਂ ਤੁਹਾਨੂੰ ਸਮਝ ਲੱਗ ਗਈ ਹੋਊਗੀ ਕਿ ਮੈਂ ਕੀ ਕਹਿਣਾ ਚਾਹੁੰਦੀ ਆ ਕਿ ਇਹ ਗਰੁੱਪ ਦੇ ਥਰੂ ਹੀ ਸਕੀਮ ਪਿੰਡ 'ਚ ਆਊਗੀ। ਤੇ ਹੁਣ ਆਪਾਂ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਜਿਹੜਾ ਅੱਜ ਦਾ ਸਵਾਲ ਸੀਗਾ ਵੀ ਜ਼ਿੰਦਗੀ 'ਚ ਉਹ ਕਿਹੜੀ ਚੀਜ਼ ਆ ਜਿਹੜੀ ਬੰਦੇ ਨੂੰ ਦੋ ਵਾਰ ਤਾਂ ਫ੍ਰੀ ਮਿਲਦੀ ਆ, ਤੀਜੀ ਵਾਰ ਉਹਦੇ ਪੈਸੇ ਦੇਣੇ ਪੈਂਦੇ ਆ, ਠੀਕ ਆ ਜੀ। ਤੇ ਜੇ ਕਿਸੇ ਨੂੰ ਇਹ ਵਲੌਗ, ਇਹਦੀ ਆਪਣੇ ਸਵਾਲ ਦਾ ਸਮਝ ਲੱਗ ਗਈ ਤੇ ਸਾਰੇ ਜਾਣੇ ਜਰੂਰ ਕਮੈਂਟ ਕਰਕੇ ਦੱਸਿਓ, ਠੀਕ ਆ ਜੀ। ਤੇ ਹੁਣ ਆਪਾਂ ਮਿਲਦੇ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।